ਤੇ ਕਈ ਲੋਕ ਕਹਿੰਦੇ ਆ ਕਿ ਜਿਹੜੇ ਵੱਡੇ ਵੱਡੇ ਡਾਕਟਰ ਨਹੀਂ ਠੀਕ ਕਰ ਸਕਦੇ, ਇਹ ਬਾਬਾ ਕਿਵੇਂ ਠੀਕ ਕਰ ਦੂਗਾ?
ਹੁਣ ਜਿਵੇਂ ਅਸੀਂ ਮਰੀਜ਼ ਵੀ ਠੀਕ ਕਰਦੇ ਹਾਂ, ਹੁਣ ਇੱਕ ਪਾਸੋਂ ਜੀ ਉਹਨੇ ਪੰਦਰਾਂ ਸਾਲ ਵੀਹ ਸਾਲ ਉਹਨੇ ਦਵਾਈ ਖਾਧੀ, ਉਹਨੂੰ ਨਹੀਂ ਫਰਕ ਪਿਆ। ਜਿਹੜੇ ਸਾਡੇ ਅੰਦਰੋਂ ਆਵਾਜ਼ ਆਣੀ ਹੈ, ਇਹ ਮਰੀਜ਼ ਹੁਣ ਰਾਜੀ ਹੈ, ਠੀਕ ਹੈ, ਤੂੰ ਦੁਆ ਲਾ। ਜਦੋਂ ਅਸੀਂ ਸਾਡੇ ਅੰਦਰੋਂ ਆਵਾਜ਼ ਆਏਗੀ, ਅਸੀਂ ਮਰੀਜ਼ ਨੂੰ ਪੁੱਛਦੇ ਹਾਂ, ਪੁੱਤ ਕਿਵੇਂ ਆ, ਤੇਰੀ ਸਿਹਤ ਕਿਵੇਂ ਆ? ਮਰੀਜ਼ ਆਪਦੀ ਜ਼ਬਾਨੋਂ ਕਹਿੰਦਾ ਜੀ ਮੈਂ ਰਾਜੀ ਹਾਂ।
ਮੈਂ ਬਿਲਕੁਲ ਵੀਰ ਜੀ ਮੰਜੇ 'ਚ ਪਈ ਸੀਗੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਵੀਰ ਜੀ ਚਾਰ ਸਾਲ ਹੋ ਗਏ ਮੈਨੂੰ ਟਾਈਫਾਇਡ ਨਹੀਂ ਸੀ ਹਟਦਾ। ਕੋਈ ਦਵਾਈ ਲੈ ਲੈ, ਕਹਿੰਦੇ ਨਾ ਹਸਪੀਟਲ ਜਾਓ, ਫਲਾਣੇ 'ਚ ਜਾਵੋ। ਬੇਟਾ ਮੇਰਾ ਆਰਮੀ 'ਚ ਆ, ਘਰ ਵਾਲਾ ਮੇਰਾ ਆਰਮੀ 'ਚ ਆ, ਅਸੀਂ ਵੱਡੇ ਵੱਡੇ ਹਸਪੀਟਲਾਂ 'ਚ ਜਾ ਸਕਦੇ ਆ, ਪਰ ਜੋ ਸਾਨੂੰ ਕੋਈ ਫਾਇਦਾ ਨਹੀਂ, ਸਾਨ ਦਾ ਕੋਈ ਫਾਇਦਾ ਨਹੀਂਗਾ। ਦਵਾਈ ਖਾਂਦੇ ਆ, ਸਾਡੇ ਬਾਦਾ ਦਾ ਸਵਾਈ ਖਾਂਦੇ ਆ।
ਲੋਕਾਂ ਦੀਆਂ ਦੁਕਾਨਦਾਰੀਆਂ ਚੁੱਕੀਆਂ ਗਈਆਂ, ਲੋਕਾਂ ਦੀਆਂ ਦੁਕਾਨਦਾਰੀਆਂ ਚੁੱਕੀਆਂ ਗਈਆਂ। ਇਹ ਲੋਕੀ ਜਿੰਨੀ ਚਰਚਾ ਕਰਦੇ ਨੇ ਬਾਬੇ ਬਾਰੇ, ਅਸੀਂ ਜਾਨ ਦੇਣ ਨੂੰ ਤਿਆਰ ਹਾਂ। ਇਹ ਬਾਬਾ ਸਾਡਾ ਨਾ ਜੇ ਇੰਨੇ ਲੋਕ ਰਾਜੀ ਕੀਤੇ, ਇੰਨਾ ਭਲਾ ਦੁਨੀਆ ਦਾ ਕੀਤਾ, ਅੱਜ ਬਾਬੇ ਨੂੰ ਬਦਨਾਮ ਕੀਤਾ। ਮੈਂ ਤਾਂ ਰਾਤ ਨੂੰ ਵੀ ਹੱਥ ਜੋੜਦੀ ਵੀ ਬਾਬਾ ਮੇਰਾ ਕੰਮ ਹੋਵੇ ਜਾਂ ਨਾ ਹੋਵੇ, ਆਪੇ ਕਰਨਗੇ, ਪਰ ਤੈਨੂੰ ਕੱਖ ਨਹੀਂ ਹੋਣਾ ਚਾਹੀਦਾ।
ਤੇ ਮੇਰੇ ਨਾਂ ਤੋਂ ਫੇਕ ਅਕਾਊਂਟ ਬਣਾ ਕੇ ਕਿਸੇ ਤੋਂ ਪੰਜਾਹ ਹਜ਼ਾਰ ਪਵਾ ਰਹੀ ਹੈ, ਕਿਸੇ ਤੋਂ ਸੱਤਰ, ਕਿਸੇ ਤੋਂ ਲੱਖ, ਕਿਸੇ ਤੋਂ ਡੇਢ ਲੱਖ। ਵੀਹ ਵੀਹ ਬੰਦੇ ਮੇਰੇ ਕੋਲ ਡੇਰੇ ਵੀ ਆਏ ਆ, ਬਾਬਾ ਜੀ ਤੁਸੀਂ ਸਾਡੇ ਤੋਂ ਪੈਸੇ ਪਵਾ ਲਏ। ਇਸ ਠੱਗੀ ਦੇ ਸ਼ਿਕਾਰ ਕਰਕੇ ਮੈਨੂੰ ਆ ਜਿਹੜਾ ਸਾਰਾ ਕੁਝ ਭੁਗਤਣਾ ਪਿਆ।
ਇੱਕ ਤੁਹਾਡੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੇਖਦੇ ਆ ਕਿ ਜਦੋਂ ਬੰਦਾ ਬਿਮਾਰ ਹੁੰਦਾ, ਤੁਰ ਤੁਰਿਆ ਨਹੀਂ ਜਾਂਦਾ ਹੁੰਦਾ, ਜਦੋਂ ਉਹ ਆ ਕੇ ਮੱਥਾ ਟੇਕਦਾ ਤੇ ਥੋੜੇ ਚਿਰ ਬਾਅਦ ਹੀ ਤੁਰਨ ਲੱਗ ਜਾਂਦਾ। ਕਿ ਉਹ ਵਾਕਿਆ ਸੱਚ ਹੈ? ਕਹਿੰਦੇ ਕਈ ਤਾਂ ਕਹਿੰਦੇ ਵੀ ਸੱਚ ਨਹੀਂ ਗਏ, ਇਹਨਾਂ ਦੇ ਆਪ ਦੇ ਬੰਦੇ ਹੀ ਖਿਲਾਰੇ ਹੁੰਦੇ ਆ।
ਮੇਰੇ ਨਾਂ ਤੇ ਘੱਟੋ ਘੱਟ ਕਰੋੜਾਂ ਰੁਪਏ ਦੀ ਠੱਗੀ ਵੱਜ ਚੁੱਕੀ ਹੈ ਜੀ। ਕਿਉਂ ਹੁਣ ਸਾਨੂੰ ਕਈ ਸੰਗਤ ਫੋਨ ਕਰਦੇ, ਬਾਬਾ ਜੀ ਅਸੀਂ ਇੱਥੇ ਵੀ ਸੰਗਤ ਆਉਂਦੀ ਹੈ ਪੰਤਾਲੀ ਪੰਤਾਲੀ ਹਜ਼ਾਰ ਪਾ ਕੇ। ਜੋ ਹੁਣ ਪਰਸੋਂ ਇੱਕ ਬੀਬੀ ਫਿਰੋਜ਼ਪੁਰ ਤੋਂ ਆਈ, ਉਹ ਉਹਨੇ ਪੰਤਾਲੀ ਹਜ਼ਾਰ ਰੁਪਇਆ ਪਾਤਾ, ਉਹ ਇੱਥੇ ਆ ਕੇ ਬੋਲਣ ਲੱਗ ਗਈ। ਮੇਰੇ ਚੇਲੇ ਇਕੱਠੇ ਹੋ ਕੇ, ਮੈਂ ਵੀ ਬਾਹਰੋਂ ਨਿਕਲ ਕੇ, ਮੈਂ ਕਿਹਾ ਮਾਤਾ ਤੂੰ ਕਿਉਂ ਬੋਲਦੀ ਆ? ਕਹਿੰਦੇ ਬਾਬਾ ਜੀ ਤੁਸੀਂ ਮੇਰੇ ਤੋਂ ਪੰਤਾਲੀ ਹਜ਼ਾਰ ਪਵਾਏ। ਚੈਲੰਜ ਕਰ ਦਿੰਦੇ ਆ ਜੀ, ਬੰਦੇ ਦੀ ਲੱਤ ਟੁੱਟੀ ਆ, ਬਾਬਾ ਜੋੜ ਕੇ ਦਿਖਾਵੇ।
ਠੱਗੀਆਂ ਵਾਲੇ ਬਾਬੇ ਸਾਨੂੰ ਬੜੇ ਵੱਜੇ ਆ, ਪਰ ਇਹੋ ਜਿਹਾ ਬਾਬਾ ਨਹੀਂ ਸਾਨੂੰ ਕੋਈ ਵੱਜਾ।
ਸਾਡੀ ਭਾਈ ਮਨਪ੍ਰੀਤ ਜੀ ਨਾਲ ਸਾਰੀ ਗੱਲ ਹੋ ਗਈ ਜੀ, ਜੋ ਸਾਡਾ ਵਿਵਾਦ ਚੱਲਦਾ ਸੀ ਉਹਨਾਂ ਨਾਲ ਖਤਮ ਹੋ ਗਿਆ, ਪਿਆਰ ਮੁਹੱਬਤ ਪੈ ਗਿਆ। ਉਹਨਾਂ ਉਹ ਵੀ ਜਦੋਂ ਆਏ, ਉਹਨਾਂ ਨੇ ਦੇਖਿਆ ਕਿ ਮੇਰੇ ਨਾਂ ਤੇ ਫੇਕ ਅਕਾਊਂਟ ਬਣੇ ਹੋਏ ਆ, ਫੇਕ ਪੇਜ ਪੇਜ ਬਣੇ ਹੋਏ ਆ, ਕਿਸੇ ਨੇ ਲੱਖ ਪਾਇਆ, ਕਿਸੇ ਨੇ ਡੇਢ ਲੱਖ ਪਾਇਆ, ਕਿਸੇ ਨੇ ਦੋ ਲੱਖ ਪਾਏ। ਭਾਈ ਮਨਪ੍ਰੀਤ ਜੀ ਨੇ ਵੀ ਦੇਖਿਆ ਸਾਰਾ ਕੁਛ, ਉਹਨਾਂ ਨੂੰ ਪਤਾ ਲੱਗ ਗਿਆ ਸੱਚ ਕੀ ਹੈ, ਝੂਠ ਕੀ ਆ। ਤੇ ਮੇਰੇ ਨਾਂ ਤੋਂ ਫੇਕ ਅਕਾਊਂਟ ਦੁਨੀਆ ਬਣਾ ਕੇ ਕਿਸੇ ਤੋਂ ਪੰਜਾਹ ਹਜ਼ਾਰ ਪਵਾ ਰਹੀ ਹੈ, ਕਿਸੇ ਤੋਂ ਸੱਤਰ, ਕਿਸੇ ਤੋਂ ਲੱਖ, ਕਿਸੇ ਤੋਂ ਡੇਢ ਲੱਖ। ਵੀਹ ਵੀਹ ਬੰਦੇ ਮੇਰੇ ਕੋਲ ਡੇਰੇ ਵੀ ਆਏ ਆ, ਬਾਬਾ ਜੀ ਤੁਸੀਂ ਸਾਡੇ ਤੋਂ ਪੈਸੇ ਪਵਾ ਲਏ। ਫਿਰ ਜਦੋਂ ਅਕਾਊਂਟ ਵੇਖਦੇ ਆ, ਨੰਬਰ ਵੇਖਦੇ ਆ, ਫਿਰ ਸੰਗਤ ਨੂੰ ਸੱਚ ਪਤਾ ਲੱਗਦਾ, ਫਿਰ ਸੰਗਤ ਚਲੀ ਜਾਂਦੀ ਆ। ਕਿਉਂ ਮੇਰੇ ਨਾਂ ਤੋਂ ਫੇ ਮੇਰੇ ਨਾਂ ਤੋਂ ਠੱਗੀ ਬਹੁਤ ਲੋਕੀ ਦੁਨੀਆ ਮਾਰਨ ਲੱਗ ਗਈ ਆ। ਇਸ ਠੱਗੀ ਦੇ ਸ਼ਿਕਾਰ ਕਰਕੇ ਮੈਨੂੰ ਆ ਜਿਹੜਾ ਸਾਰਾ ਕੁਝ ਭੁਗਤਣਾ ਪਿਆ। ਜੇ ਆਪ ਮੇਰੇ ਨਾਂ ਤੇ ਫੇਕ ਅਕਾਊਂਟ ਨਾ ਬਣੇ ਹੁੰਦੇ, ਮੇਰੇ ਨਾਂ ਚੈਨਲ ਬਣੇ ਹੁੰਦੇ, ਕਾਸ਼ ਮੇਰੇ ਤੇ ਅੱਜ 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 ਵਾਲਾ ਦਿਨ ਨਹੀਂ ਆਣਾ ਸੀ।
ਐਲੀਗੇਸ਼ਨ ਤੁਹਾਡੇ ਤੇ ਲੱਗੇ ਨਾ, ਜਦੋਂ ਤੁਹਾਡੀ ਇੱਕ ਫੋਟੋਆਂ ਲਾ ਕੇ, ਤੁਹਾਡੀ ਆਈਡੀ ਬਣਾ ਕੇ ਪੈਸੇ ਪਵਾਈ ਜਾਂਦੇ ਆ, ਜਿਵੇਂ ਅਨਪੜ੍ਹ ਭੋਲੇ ਲੋਕਾਂ ਨੂੰ ਤਾਂ ਪਤਾ ਨਹੀਂ ਕਿ ਬਾਬਾ ਸ਼ਿਵਨਾਥ ਕੌਣ ਹੈ, ਕੀ ਗੱਲ ਹੈ, ਕਿੱਥੇ ਨਹੀਂ ਕਿੱਥੇ ਰਹਿੰਦਾ। ਜਦੋਂ ਉਹ ਨਾਂ ਦੇ ਪੈਸੇ ਪਾਉਂਦੇ ਸੀ, ਨਾਂ ਤਾਂ ਤੁਹਾਡੇ ਹੀ ਬਦਨਾਮ ਹੁੰਦਾ ਸੀ ਨਾ।
ਨਾ ਮੇਰਾ ਬਦਨਾਮ ਹੋ ਰਿਹਾ ਸੀ ਜੀ। ਜਦੋਂ ਹੁਣ ਸਾਰਾ ਕੁਝ ਸੱਚ ਸਾਹਮਣੇ ਆਇਆ, ਅਕਾਊਂਟ ਨੰਬਰ ਸਾਹਮਣੇ ਆਏ, ਨੰਬਰ ਸਾਹਮਣੇ ਆਏ, ਪ੍ਰਸ਼ਾਸਨ ਨੂੰ ਵੀ ਪਤਾ ਲੱਗ ਗਿਆ ਬਾਬਾ ਸਹੀ ਆ ਭਾਈ, ਇੱਕ ਗੇਮ ਵਿੱਚੋਂ ਕੋਈ ਹੋਰ ਘੁਮਾ ਰਿਹਾ, ਨਾਮ ਬਾਬੇ ਦਾ ਵੱਜ ਰਿਹਾ।
ਬਾਬਾ ਖਾਲਸਾ ਮਨਪ੍ਰੀਤ ਸਿੰਘ ਜੋ ਗੱਲ ਕਰਦੇ, ਉਹਨਾਂ ਦੀ ਗੱਲ ਵੀ ਕੁਛ ਸਹੀ ਲੱਗ ਜਾਇਜ਼ ਲੱਗਦੀ ਸੀ ਵੀ ਜਦੋਂ ਵੇਖਣ ਨੂੰ ਆਉਂਦੀ ਸੀ, ਉਹਨਾਂ ਦੀ ਗੱਲ ਜਾਇਜ਼ ਸੀ ਵੀ ਜਿਹੜਾ ਬਾਬਾ ਸ਼ਿਵਨਾਥ ਆ ਲੋਕਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਰਿਹਾ, ਤੇ ਲੋਕਾਂ ਦੇ ਨਾਲ ਠੱਗੀ ਵੱਜੀ ਆ ਤੇ ਵੱਜੀ ਤੁਹਾਡੇ ਨਾਂ ਤੇ ਆ, ਕਿਸੇ ਨੂੰ ਤਾਂ ਕੋਈ ਪਤਾ ਨਹੀਂ ਸੀ।
ਹਾਂ, ਉਹਨਾਂ ਉਹਨਾਂ ਨੇ ਜੋ ਕੁਝ ਹਾਂਜੀ ਮੇਰੇ ਜੀ ਜੀ
ਜਦੋਂ ਹੁਣ ਅੱਜ ਸਾਹਮਣੇ ਆਇਆ ਸਾਰਾ ਕੁਝ, ਹੁਣ ਪਤਾ ਲੱਗਿਆ। ਇਹ ਗੱਲ ਦਾ ਤੁਹਾਨੂੰ ਨਹੀਂ ਪਤਾ ਸੀ ਪਹਿਲਾਂ?
ਹੁਣ ਹੁਣ ਇਹ ਗੱਲ ਦਾ ਮੈਨੂੰ ਨਹੀਂ ਪਤਾ ਸੀ ਜੀ, ਜਦੋਂ ਸਾਰਾ ਕੁਝ ਸਾਹਮਣੇ ਆਇਆ ਹੁਣ ਪਤਾ ਲੱਗਿਆ। ਬਾਕੀ ਭਾਈ ਮਨਪ੍ਰੀਤ ਵੀਰ ਜੀਆਂ ਨੂੰ ਵੀ ਇਹ ਸਾਰਾ ਕੁਝ ਪਤਾ ਲੱਗ ਗਿਆ ਕਿ ਬਾਬਾ ਸਹੀ ਆ ਕਿ ਠੱਗੀ ਕੋਈ ਹੋਰ ਮਾਰ ਰਿਹਾ, ਉਹ ਵੀ ਫਿਰ ਚੁੱਪ ਕਰ ਗਏ। ਬਾਕੀ ਮੇਰਾ ਉਹਨਾਂ ਨਾਲ ਪਿਆਰ ਮੁਹੱਬਤ ਵੀ ਆ, ਸਾਡਾ ਰਿਸ਼ਤਾ ਇੱਕ ਭੈਣ ਭਾਈਆਂ ਦਾ ਵੀ ਆ ਜੀ।
ਕੁਛ ਡੇਰਿਆਂ ਦੇ ਵਿੱਚ ਚੱਲਦਾ ਵੀ ਇਦਾਂ ਦਾ, ਜਿਵੇਂ ਠੱਗੀਆਂ ਠੋਰੀਆਂ ਦਾ, ਜਿਵੇਂ ਚਲੋ ਕਿਸੇ ਦਾ ਨਾਂ ਨਹੀਂ ਲੈਣਾ ਆਪਾਂ।
ਆਪਾਂ ਹੁਣ ਫਕੀਰ ਤਾਂ ਬਹੁਤ ਆ ਜੀ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਦਿੰਦੇ, ਮਾੜੀ ਜਿਹੀ ਗੱਲ ਹੁੰਦੀ ਬਾਅਦ 'ਚ ਬੜੀ ਬਣ ਜਾਂਦੀ ਹੈ, ਹਨਾ। ਜੋ ਸਾਡੇ ਨਾਂ ਤੋਂ ਫਰਾਡ ਹੋਇਆ ਸੀ ਉਹਦਾ ਤੁਹਾਨੂੰ ਦੱਸ ਸਕਦੇ ਹਾਂ ਕਿ ਸੱਚ ਸੰਗਤ ਦੇ ਮੂਹਰੇ ਆਵੇ ਕਿ ਬਾਬਾ ਇਹੋ ਜਿਹਾ ਹੈ ਨਹੀਂਗਾ ਜਿਹੋ ਜਿਹਾ ਦੁਨੀਆ ਬਣਾ ਰਹੀ ਹੈ।
ਇੱਕ ਤੁਹਾਡੀ ਵੀਡੀਓ ਵੀ ਚੱਲੀ ਸੀ ਕਿ ਬਾਬੇ ਦੇ ਘੜੇ ਭਰੇ ਪਏ ਪੈਸਿਆਂ ਦੇ ਬਹੁਤ ਜ਼ਿਆਦਾ, ਇਹਦੇ ਕੋਲੇ ਸਿਉਣਾ, ਜੇ ਕਢਾਉਣ ਤੇ ਆ ਗਏ ਤਾਂ ਸਭ ਕੁਝ ਸਾਹਮਣੇ ਆ ਜਾਊਗਾ ਇੱਕ ਦਿਨ।
ਇਹ ਸਭ ਕੁਝ ਝੂਠ ਹੈ ਜੀ, ਕੋਈ ਘੜੇ ਨਹੀਂ ਪੈਸੇ ਦੇ, ਕੋਈ ਸੋਨਾ ਨਹੀਂ। ਹੁਣ ਤੁਸੀਂ ਦੇਖ ਲਓ ਜੀ, ਮੇਰਾ ਛੋਟਾ ਜਿਹਾ ਡੇਰਾ ਬਣਿਆ, ਇਹਦੇ ਵਿੱਚ ਘੱਟੋ ਘੱਟ ਜੇ ਦੋ ਹਜ਼ਾਰ ਸੰਗਤ ਦਾ ਵੀ ਬੰਦਾ ਆ ਗਿਆ ਉਹ ਤਾਂ ਮੱਥਾ ਨਹੀਂ ਟਿਕਣਾ। ਹੁਣ ਅੱਧੀ ਸੰਗਤ ਤਾਂ ਪਹਿਲੇ ਵੀ ਜਦੋਂ ਸੰਗਤ ਬਹੁਤ ਜ਼ਿਆਦਾ ਆਉਂਦੀ ਸੀ, ਸੰਗਤ ਬਾਹਰੋਂ ਬਾਹਰ ਹੀ ਮੁੜ ਜਾਂਦੀ ਸੀ। ਇਹ ਤਾਂ ਲੋਕਾਂ ਦਾ ਇੱਕ ਵਹਿਮ ਆ ਮੇਰੇ ਕੋਲ ਘੜੇ ਸੋਨੇ ਦੇ ਭਰੇ ਪਏ ਆ, ਪੈਸੇ ਭਰੇ ਪਏ ਆ। ਬਾਕੀ ਜਿਵੇਂ ਸੰਗਤ ਆਉਂਦੀ ਆ, ਸੰਗਤ ਨੂੰ ਅਸੀਂ ਰੋਟੀ ਵੀ ਦਿੰਦੇ ਹਾਂ, ਚਾਹ ਵੀ ਦਿੰਦੇ ਹਾਂ, ਲੰਗਰ ਵੀ ਦਿੰਦੇ ਹਾਂ, ਜੋ ਚੜਾਵਾ ਚੜ੍ਹਦਾ ਅਸੀਂ ਆਏ ਚਲਾਈ। ਕਹਿਣ ਦਾ ਮਤਲਬ ਸੰਗਤ ਦਾ ਮਾਲ ਸੰਗਤ ਤੇ ਲਗਾ ਰਹੇ ਹਾਂ, ਕੋਈ ਅਸੀਂ ਜੇਬ 'ਚ ਨਹੀਂ ਪਾ ਰਹੇ ਜੀ।
ਤੇ ਕੁਝ ਸੰਗਤ ਤੋਂ ਮੰਗ ਵੀ ਕੀਤੀ ਜਾਂਦੀ ਹੈ, ਜਾਂ ਬੀਬਾ ਤੇਰਾ ਇਲਾਜ ਹੋ ਜਾਊਗਾ ਤੇ ਤੇਰੇ ਵੱਲੋਂ ਜਦੋਂ ਹੁਣ ਮੁੜ ਕੇ ਆਏਂਗੀ ਇੱਕ ਮੈਨੂੰ ਸੋਨੇ ਦੀ ਚੂੜੀ ਪਾ ਕੇ ਜਾਈਂ ਜਾਂ ਮੈਨੂੰ ਕੁਝ ਹੋਰ ਪਾ ਕੇ ਜਾਈਂ, ਮੰਗ ਵੀ ਰੱਖੀ ਜਾਂਦੀ ਹੈ ਬਾਬਾ ਸ਼ਿਵਨਾਥ ਵੱਲੋਂ?
ਸਾਡੇ ਸਾਡੇ ਵੱਲੋਂ ਕੋਈ ਮੰਗ ਨਹੀਂ ਰੱਖੀ ਜਾਂਦੀ ਜੀ। ਜਿਵੇਂ ਸਾਡੇ ਮਾਤਾ ਕਾਲਕਾ ਦਾ ਦਰਬਾਰ ਬਣਿਆ, ਬਹੁਤ ਅਸੀਂ ਇਹਨੂੰ ਬਹੁਤ ਮੰਨਦੇ ਹਾਂ, ਮਾਤਾ ਕਾਲੀ ਦੇ ਅਸੀਂ ਉਪਾਸਕ ਹਾਂ। ਜਦੋਂ ਕਈ ਕਈ ਵਾਰ ਕਿਸੇ ਦਾ ਕੋਈ ਕੰਮ ਧੰਦਾ ਅੜ ਜਾਂਦਾ, ਕੰਮ ਨਹੀਂ ਹੁੰਦਾ, ਉਦੋਂ ਸਾਨੂੰ ਜਦੋਂ ਅੰਦਰੋਂ ਫੁਰਨਾ ਵੱਜਦਾ ਭਾਈ ਆਹ ਚੀਜ਼ ਨਾਲ ਇਹਨਾਂ ਦਾ ਕੰਮ ਹੋ ਜਾਊਗਾ, ਅਸੀਂ ਸੰਗਤ ਨੂੰ ਬੋਲ ਦਿੰਦੇ ਹਾਂ ਭਾਈ ਆਹ ਚੀਜ਼ ਸੁੱਖ ਜਾ, ਜਦੋਂ ਤੇਰਾ ਮਸਲਾ ਹੱਲ ਹੋ ਗਿਆ, ਤੇਰਾ ਕੰਮ ਹੋ ਗਿਆ, ਉਦੋਂ ਚੜਾ ਜੀ।
ਇੱਕ ਤੁਹਾਡੀ ਹੋਰ ਵੀਡੀਓ ਚੱਲ ਰਹੀ ਸੀ ਕਿ ਕਿਸੇ ਦੇ ਤੁਸੀਂ ਬਾਬੇ ਦੀ ਚੌਂਕੀ ਵੀ ਲਾ ਕੇ ਆਏ ਸੀ ਘਰੇ, ਉਹ ਕਹਿੰਦਾ ਸੀ ਮੇਰੀ ਭੈਣ ਬਣੀ ਹੋਈ ਹੈ।
ਉਹਨਾਂ ਬਾਰੇ ਜੀ ਮੈਂ ਕੁਛ ਨਹੀਂ ਬੋਲ ਸਕਦੀ, ਕਿਉਂ ਛੋਟੀ ਗੱਲ ਫਿਰ ਬੜੀ ਗੱਲ ਹੋ ਜਾਂਦੀ ਆ। ਚਲੋ ਜੋ ਉਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਜੀ, ਕਿਸੇ ਮਗਰ ਲੱਗ ਕੇ ਆਪਦਾ ਰਿਸ਼ਤਾ ਤੋੜਤਾ। ਮੈਂ ਤਾਂ ਰਿਸ਼ਤਾ ਬਣਾਇਆ ਸੀ ਸਾਰੀ ਜ਼ਿੰਦਗੀ ਨਿਭਾਉਣ ਵਾਸਤੇ ਕਿ ਇਹ ਮੇਰਾ ਭਾਈ ਆ, ਸਾਰੀ ਜ਼ਿੰਦਗੀ ਭਾਈ, ਇੱਕ ਧਾਗੇ ਦੀ ਕਦਰ ਮੈਂ ਜਾਣੀ ਸੀ, ਪਰ ਉਹਨਾਂ ਨੇ ਕਿਸੇ ਮਗਰ ਲੱਗ ਕੇ ਰਿਸ਼ਤਾ ਹੀ ਤੋੜਤਾ, ਨਾ ਉਹਦੇ ਅੱਗੇ ਨਾ ਮੈਂ ਪਿੱਛੇ ਆ। ਉਹ ਆਪਾਂ ਸਟਾਪ ਕੀ ਬੰਦ ਕਰੀਏ।
ਇਹ ਡੇਰਾ ਤੁਹਾਡਾ ਕਿੰਨਾ ਪੁਰਾਣਾ ਡੇਰਾ ਹੈ?
ਇਹ ਅਸੀਂ ਇਸ ਡੇਰੇ ਦੇ ਵਿੱਚ ਆਏ ਹਾਂ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਦੋ ਹਜ਼ਾਰ ਅਠਾਰਾਂ ਪਹਿਲੇ ਜਨਵਰੀ ਨੂੰ ਅਸੀਂ ਸ਼ਿਫਟ ਹੋਏ ਹਾਂ, ਸਾਡਾ ਧੂਣਾ ਸਾਹਿਬ ਬਣਿਆ। ਇਸ ਤੋਂ ਪਹਿਲਾਂ ਮੋਗੇ ਸ਼ਹਿਰ ਦੇ ਵਿੱਚ ਰਤਨ ਸਿਨੇਮਾ ਸਾਦਾ ਵਾਲੀ ਬਸਤੀ ਤੋਂ ਗਾਂਹ ਗਿੱਲ ਰੋਡ, ਸੌਰਵ ਡੈਰੀ ਵਾਲੀ ਗਲੀ, ਜਿੱਥੇ ਅਸੀਂ ਜੰਮੇ ਪਲੇ ਆ। ਭਲਾ ਤੁਸੀਂ ਮੇਰੇ ਮਹੱਲੇ ਦੇ ਵਿੱਚੋਂ ਵੀ ਜਾ ਕੇ ਪੁੱਛ ਲਓ ਜੀ ਅਸੀਂ ਬਚਪਨ 'ਚ ਕੀ ਸੀ। ਅੱਠ ਨੌ ਸਾਲ ਦੀ ਉਮਰ 'ਚ ਜੀ ਮੈਂ ਬਾਬਾ ਪੀਰ ਦੀ ਸੇਵਾ ਕਰਨ ਲੱਗ ਗਿਆ ਸੀਗਾ। ਬਾਬੇ ਨਾਲ ਲਗਨ ਲੱਗ ਗਈ ਸੀਗੀ, ਸੰਗਤ ਆਉਂਦੀ ਸੀ, ਜੋ ਬਚਨ ਹੁੰਦੇ ਸੀ ਉਹ ਸੱਚ ਹੁੰਦੇ ਸੀ। ਇਹ ਚੀਜ਼ ਦੀ ਗਵਾਹੀ ਮੇਰਾ ਪੁਰਾਣਾ ਮਹੱਲਾ ਵੀ ਦੇ ਦੂਗਾ। ਅਸੀਂ ਅੱਜ ਫਕੀਰ ਬਣੇ ਆ ਜਾਂ ਬਚਪਨ ਤੋਂ ਆ?
ਬਚਪਨ ਦੇ ਫਕੀਰ ਆ ਤੁਸੀਂ?
ਹਾਂਜੀ, ਬਚਪਨ ਦੇ, ਬਚਪਨ ਤੋਂ ਲਹਿਰ ਲੱਗ ਗਈ ਸੀ ਸਾਡੇ ਬਾਬਾ ਜੀ ਨਾਲ।
ਇੱਕ ਤੁਹਾਡੀਆਂ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੇਖਦੇ ਆ ਕਿ ਜਦੋਂ ਬੰਦਾ ਬਿਮਾਰ ਹੁੰਦਾ, ਤੁਰ ਤੁਰਿਆ ਨਹੀਂ ਜਾਂਦਾ ਹੁੰਦਾ, ਜਦੋਂ ਉਹ ਆ ਕੇ ਮੱਥਾ ਟੇਕਦਾ ਤੇ ਥੋੜੇ ਚਿਰ ਬਾਅਦ ਹੀ ਤੁਰਨ ਲੱਗ ਜਾਂਦਾ। ਕਿ ਉਹ ਵਾਕਈ ਸੱਚ ਹੈ? ਕਹਿੰਦੇ ਕਈ ਤਾਂ ਕਹਿੰਦੇ ਵੀ ਸੱਚ ਨਹੀਂ ਗਏ, ਇਹਨਾਂ ਦੇ ਆਪ ਦੇ ਬੰਦੇ ਹੀ ਖਿਲਾਰੇ ਹੁੰਦੇ ਆ ਵਿੱਚ।
ਆਹ ਦੇਖ ਲਓ ਜੀ ਕਿੰਨੀ ਸੰਗਤ ਬੈਠੀ ਆ ਅੱਜ। ਅੱਜ
ਸੱਚ ਹੈ, ਸੱਚ।
ਅੱਜ ਨਾ ਤੇਰਾਂ ਅੱਜ ਤੇਰਾਂ ਚੌਦਾਂ ਜਣੇ ਠੀਕ ਕੀਤੇ ਆ ਜੀ। ਉਹਨਾਂ ਨੂੰ ਮੈਂ ਵੀ ਇਹ ਕਮੈਂਟ ਮਾਰਿਆ, ਭਾਈ ਕਈ ਬੰਦੇ ਕਹਿ ਦਿੰਦੇ ਆ ਕਿ ਬਾਬੇ ਨੇ ਇਹ ਬੰਦਾ ਖਰੀਦਿਆ, ਤੂੰ ਬੋਲਦੀ ਜਿਵੇਂ ਜਿਵੇਂ ਬੋਲੇਗਾ ਤੇਰੀ ਹੱਡੀ ਟੁੱਟ ਗਈ ਠੀਕ ਆ, ਤੇਰਾ ਦਰਦ ਠੀਕ ਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਮੈਂ ਖਰੀਦਿਆ ਤਾਂ ਨਹੀਂ? ਉਹ ਕਹਿੰਦੇ ਬਾਬਾ ਜੀ ਅਸੀਂ ਆਏ ਪਹਿਲੀ ਵਾਰ, ਤੁਸੀਂ ਸਾਨੂੰ ਕਦੋਂ ਖਰੀਦ ਲਓਗੇ? ਅੱਜ ਵੀ ਤੇਰਾਂ ਚੌਦਾਂ ਜਣਿਆਂ ਦੇ ਇਲਾਜ ਹੋਏ ਆ। ਹੁਣ ਇੱਕ ਮਾਤਾ ਜੀ ਰਾਜੀ ਹੋ ਕੇ ਗਈ ਆ ਜੀ, ਹਰਿਆਣੇ ਤੋਂ ਆਈ ਸੀ ਮਾਤਾ, ਤੁਸੀਂ ਸਾਰਿਆਂ ਨੇ ਵੇਖਿਆ ਜਿੰਦਾ ਪੱਟਾ ਲੱਗਿਆ ਸੀ। ਤੇ ਇਹ ਉਹ ਮਾਤਾ ਨੂੰ ਜਦੋਂ ਲੈ ਕੇ ਆਏ ਜੀ, ਬਾਹਾਂ ਤੋਂ ਫੜ ਕੇ ਲੈ ਕੇ ਆਏ ਸੀ, ਮਾਤਾ ਹੌਲੀ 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 ਤੁਰੀ ਜਾਂਦੀ ਸੀ। ਤੇ ਅੱਜ ਉਹ ਮਾਤਾ ਆਪਣੇ ਆਪ ਮੱਥਾ ਟੇਕ ਕੇ ਗਈ ਆ, ਸੰਗਤ ਦੇ ਵਿੱਚ ਵੀ ਉਹ ਇੰਟਰਵਿਊ ਦੇ ਕੇ ਗਈ ਆ, ਭਾਈ ਮੈਨੂੰ ਬਹੁਤ ਫਰਕ ਪੈ ਗਿਆ। ਹਰਿਆਣੇ ਤੋਂ ਆਉਂਦੇ ਆ ਜੀ ਉਹ।
ਮੈਨੂੰ ਜੀ ਮਾਨਸਿਕ ਪ੍ਰੋਬਲਮ ਸੀਗੀ, ਮੈਨੂੰ ਦੌਰੇ ਪੈਂਦੇ ਸੀਗੇ ਛੋਟੇ ਹੁੰਦੇ ਸੱਤ ਸਾਲ ਦੀ ਉਮਰ ਦੇ ਵਿੱਚੋਂ। ਜਦ ਮੈਂ ਇਹਨਾਂ ਦੀ ਫੋਨ ਤੇ ਦੇਖੀ ਸੀਗੀ ਜੀ, ਫੋਨ ਤੇ ਦੇਖੀ ਵੀਡੀਓ, ਮੰਮਾ ਨੇ ਦੇਖੀ ਸੀਗੀ, ਉਦੋਂ ਅਸੀਂ ਇਹਨਾਂ ਕੋਲ ਆਏ ਸੀਗੇ। ਇਹ ਪਹਿਲੀ ਚੌਂਕੀ 'ਚ ਮੇਰੇ ਮੰਮਾ ਦਾ ਐਕਸੀਡੈਂਟ ਹੋਇਆ ਸੀ, ਉਹਨਾਂ ਦਾ ਸਿਰ ਦਰਦ ਉਹਨਾਂ ਨੂੰ ਨਹੀਂ ਹਟਦਾ ਸੀ, ਉਹਨਾਂ ਦਾ ਵੀ ਪਹਿਲੇ ਇੱਕ ਝਾੜਾ ਹੋਇਆ ਸੀਗਾ। ਹੁਣ ਕਾਫੀ ਫਰਕ ਆ ਉਹਨਾਂ ਨੂੰ, ਮਤਲਬ ਸਿਰ ਦਰਦ ਨਹੀਂ ਇੰਨਾ ਹੁੰਦਾ ਉਹਨਾਂ ਦਾ। ਮੈਨੂੰ ਵੀ ਪ੍ਰੋ- ਕਾਫੀ ਫਰਕ ਆ ਦੌਰਿਆਂ ਤੋਂ, ਹੁਣ ਦੌਰੇ ਨਹੀਂ ਪੈ ਰਹੇ ਮੈਨੂੰ ਵੀ। ਇੱਦਾਂ ਦਾ ਸਰ ਫਿਰ ਕੋਈ ਵੀ ਕਹਿ ਸਕਦਾ।
ਜੀ। ਤੁਸੀਂ ਕਿੰਨੇ ਚਿਰ ਤੋਂ ਨੇ ਮਾਤਾ ਜੀ?
ਮੈਂ ਸੋਲ੍ਹਵੀਂ ਵਾਰੀ ਆ ਗਈ। ਮੇਰੇ ਬਾਬੇ ਨਾਲ ਇਹ ਮੁਲਾਕਾਤ ਨਹੀਂ ਹੋਈ, ਠੀਕ ਹੈ, ਨਹੀਂ ਹੋਈ। ਮੇਰੇ ਕੰਮ ਆਪੇ ਹੋ ਗਏ। ਮੇਰਾ ਬੇਟਾ ਬਾਹਰ ਹੀ ਸੀ ਤੇ ਥੋੜਾ ਜਿਹਾ ਇਦਾਂ ਹੀ ਕੰਮ ਕਾਜ 'ਚ ਥੋੜਾ ਇਦਾਂ ਹੀ, ਹੁਣ ਸੈੱਟ ਹੋ ਗਿਆ।
ਹਲੇ ਬੱਚੇ
ਹੋਰ ਮੇਰੇ ਕਈ ਇਹ ਬਚਨ ਨਹੀਂ ਹੋਏ, ਹੋਰ ਮੇਰੇ ਕਈ ਕੰਮ ਹੀ ਜਿਹੜੇ ਮੇਰੇ ਠੀਕ ਹੋ ਗਏ। ਹੁਣ ਜਿੱਦਾਂ ਬੱਦਲ ਬੁੱਦਲ ਪਿਆ, ਮੇਰੇ ਕੋਲ ਦੂਰ ਹੈ, ਨਹੀਂ ਆਇਆ ਗਿਆ ਤੇ ਮੁੜ ਕੇ ਥੋੜਾ ਜਿਹਾ ਡਾਊਨ ਹੋ ਗਿਆ। ਹੁਣ ਮੈਂ ਮੁੜ ਕੇ ਲੱਗ ਪਈ ਆ, ਬਹੁਤ ਕੰਮ ਹੋਏ।
ਇੱਕ ਤੁਹਾਥੋਂ ਕਿਸੇ ਨੇ ਪੈਸੇ ਵੀ ਪਵਾਏ ਫੇਕ ਆਈਡੀ ਤੇ ਬਣਾ ਕੇ, ਉਹ ਦੱਸਿਓ, ਤੁਸੀਂ ਆਫ ਕੈਮਰਾ ਦੱਸ ਰਹੇ ਸੀ ਕੁਝ ਗੱਲ।
ਹਾਂ, ਮੈਨੂੰ ਨਾਲ ਪੈਸੇ ਨਹੀਂ ਪਵਾਏ, ਮਤਲਬ ਮੈਂ ਐਡ ਵੇਖੀ, ਐਡ ਤੇ ਜਦੋਂ ਮੈਂ ਫੋਨ ਵੇਖਿਆ, ਮੈਂ ਕਿਹਾ ਬਾਬੇ ਨਾਲ ਮੇਰੀ ਮੁਲਾਕਾਤ ਨਹੀਂ ਹੋਈ। ਮੈਂ ਫੋਨ ਨੰਬਰ ਵੇਖਿਆ, ਮੈਂ ਕਿਹਾ ਮੈਂ ਬਾਬੇ ਨਾਲ ਮਤਲਬ ਡਾਇਰੈਕਟ ਗੱਲ ਕਰ ਲੈਂਦੀ ਹਾਂ। ਮੈਂ ਜਦੋਂ ਨੰਬਰ ਲਾਇਆ ਤੇ ਉਹ ਭਾਜੀ ਕੋਈ ਬਾਬਾ ਹੋਰ ਬੋਲਿਆ, ਉਹ ਬੋਲਦਾ ਪਿਆ, ਕਹਿੰਦਾ ਹਾਂ ਮੈਂ ਉੱਥੋਂ ਹੀ ਬੋਲਦਾ ਪਿਆ। ਮੈਂ ਆਖਿਆ ਵੀ, ਕਹਿੰਦਾ ਤੂੰ ਤੁਹਾਡਾ ਨਾ ਆਨਲਾਈਨ ਕੰਮ ਹੋ ਜਾਏਗਾ। ਮੈਂ ਕਿਹਾ ਉਹ ਕਿੱਦਾਂ? ਕਹਿੰਦਾ ਤੁਸੀਂ ਪੈਸੇ ਪਾ ਦਿਓ। ਮੈਂ ਕਿਹਾ ਕਿੰਨੇ? ਕਹਿੰਦਾ ਪੰਦਰਾਂ ਹਜ਼ਾਰ। ਮੈਂ ਆਖਿਆ ਮੈਂ ਆਖਿਆ ਇਸ ਟਾਈਮ ਤੇ ਮੇਰੇ ਕੋਲ ਪੰਦਰਾਂ ਹਜ਼ਾਰ ਨਹੀਂ ਹੈਗਾ, ਮੇਰਾ ਬੇਟਾ ਪੈਸੇ ਨਹੀਂ ਪਾਉਂਦਾ। ਮੈਂ ਉਹਨੂੰ ਇਦਾਂ ਬੋਲਿਆ, ਮੈਂ ਆਖਿਆ ਉਹਦਾ ਕੰਮ ਇਦਾਂ ਹੀ ਆ ਤੇ ਮੇਰੇ ਕੋਲ ਪੰਦਰਾਂ ਹਜ਼ਾਰ ਨਹੀਂ ਹੋਣਾ ਤੇ ਮੈਂ ਥੋੜੇ ਪਾ ਸਕਣੀ ਆ। ਤੇ ਕਹਿੰਦਾ ਚੱਲ ਮਾਤਾ ਕਿੰਨੇ ਕੁ ਪਾਏਂਗੀ ਮੈਨੂੰ ਦੱਸ ਦੇ।
ਕਹਿੰਦਾ, ਮੈਂ ਆਖਿਆ ਵੀ ਮੈਂ ਦੋ ਤਿੰਨ ਹਜ਼ਾਰ ਪਾ ਸਕਦੀ ਹਾਂ। ਕਹਿੰਦਾ ਪੰਜ ਹਜ਼ਾਰ ਪਾ ਦੇ। ਮੈਂ ਆਖਿਆ ਕੋਈ ਨਹੀਂ, ਮੈਂ ਨਾ ਕਿਸੇ ਕੋਲੋਂ ਲੈ ਕੇ ਤੇ ਫਿਰ ਤੁਹਾਨੂੰ ਫੋਨ ਕਰਨੀ ਆ ਤੇ ਫਿਰ ਤੁਹਾਨੂੰ ਮਤਲਬ ਤੁਸੀਂ ਆਪਣਾ ਅਕਾਊਂਟ ਨੰਬਰ ਦਿਓ, ਕੁਛ ਵੀ ਦਿਓ ਤੇ ਮੈਂ ਪਾ ਦਿਆਂਗੀ। ਕਹਿੰਦਾ ਚਲੋ ਠੀਕ ਹੈ। ਮੇਰੇ ਕੋਲ ਪੈਸੇ ਹੈਗੇ ਸੀ ਪਰ ਮੈਂ ਨਹੀਂ ਪਾਏ। ਮੈਂ ਆਖਿਆ ਵੀ ਤੁਸੀਂ ਬਾਬੇ ਨਾਲ ਮੇਰੀ ਗੱਲ ਕਰਵਾ ਦਿਓ। ਇਹਨਾਂ ਪਤਾ ਜਿੱਦਾਂ ਫੋਟੋ ਪਿੱਛੇ ਕਰਕੇ ਨਾ ਤੇ ਬਾਬਾ ਸਾਹਮਣੇ ਖੜਾ, ਕਹਿੰਦਾ ਲੈ ਤੇ ਪਿਛਲਾ ਕੈਮਰਾ, ਪਰ ਬਾਬਾ ਬੋਲੇ ਨਾ, ਬਾਬਾ ਹੋਰ ਕਿਸੇ ਨਾਲ ਤੇਰੇ ਮੇਰੇ ਨਾਲ ਹੋਰ ਨਾਲ ਗੱਲਾਂ ਕਰ ਜਾਏ ਤੇ ਬਾਬਾ ਬੋਲੇ ਨਾ।
ਪਿਛਲਾ ਕੈਮਰਾ ਚਲਾ ਕੇ।
ਮੈਂ ਆਖਿਆ ਨਹੀਂ ਬਾਬਾ ਜੀ, ਇਹ ਕੰਮ ਨਹੀਂ ਹੋ ਸਕਦਾ। ਉਹ ਬਾਬਾ ਬੋਲਦਾ ਤੇਰੀ ਤੇ ਆਵਾਜ਼ ਹੀ ਹੋ ਰਹੀ ਹੈ ਤੇ ਉਹਦੀ ਆਵਾਜ਼ ਹੋ ਰਹੀ। ਮੈਂ ਕਿਹਾ ਮੈਂ ਤੇ ਪੰਦਰਾਂ ਸੋਲਾਂ ਵਾਰੀ ਜਾ ਚੁੱਕੀ ਹਾਂ। ਤੇ ਮੈਂ ਆਖਿਆ ਨਹੀਂ,
ਤੇਰੀ ਆਵਾਜ਼ ਤੇ ਮੇਰੀ ਜ਼ਬਾਨ 'ਚ ਜ਼ਮੀਨ ਆਸਮਾਨ ਦਾ ਫਰਕ, ਮਾਤਾ ਸਮਝ ਗਈ।
ਬੜਾ ਫਰਕ। ਮੈਂ ਆਖਿਆ ਨਹੀਂ। ਕਹਿੰਦਾ ਨਹੀਂ, ਮੈਂ ਹਾਂ ਬੋਲਦਾ ਪਿਆ, ਤੁਸੀਂ ਪੰਜ ਹਜ਼ਾਰ ਪਾ ਦਿਓ, ਆਨਲਾਈਨ ਕੰਮ ਕਰਵਾ ਦਿਆਂਗਾ, ਬੱਚਾ ਤੁਹਾਡਾ ਬਿਲਕੁਲ ਸਹੀ ਹੋ ਜਾਏਗਾ। ਮੈਂ ਕਿਹਾ ਬਾਬਾ ਜੀ, ਮੈਂ ਹੱਥ ਜੋੜ ਕੇ ਬੇਨਤੀ ਹੈ, ਮੈਂ ਉੱਥੇ ਹੀ ਜਾਵਾਂਗੀ ਤੇ ਉੱਥੇ ਮੇਰਾ ਬਾਬਾ ਮੇਰੀ ਆਵਾਜ਼ ਮਾਰੇਗਾ ਤੇ ਠੀਕ ਹੈ, ਨਹੀਂ ਮਾਰੇਗਾ ਤੇ ਕੋਈ ਨਹੀਂ, ਮੇਰੇ ਕੰਮ ਹੋਣ ਦੇ ਨਾ। ਪਰ ਮੈਂ ਤੇ ਵੈਸੇ ਨੰਬਰ ਦੇਖ ਕੇ ਤੇ ਇਦਾਂ ਕਹਿ ਦਿੱਤਾ।
ਜੀ ਜੀ ਬਾਬਾ ਜੀ, ਜੇਕਰ ਇਹ ਅ, ਬੀੜਾ ਨਾ ਚੁੱਕਿਆ ਜਾਂਦਾ, ਤੁਹਾਡੇ ਤੇ ਐਲੀਗੇਸ਼ਨ ਨਾ ਲੱਗਦੇ, ਹੋਰ ਕਿੰਨੀ ਕੁ ਠੱਗੀ ਵੱਜਣੀ ਸੀ ਲੋਕਾਂ ਨਾਲ, ਜਿਹੜੇ ਭੋਲੇ ਭਾਲੇ ਲੋਕਾਂ ਤੁਹਾਡੇ ਨਾਂ ਤੇ?
ਕਰੋੜਾਂ ਜਿਹੜੇ ਮੇਰੇ ਨਾਂ ਤੇ ਘੱਟੋ ਘੱਟ ਕਰੋੜਾਂ ਰੁਪਏ ਦੀ ਠੱਗੀ ਵੱਜ ਚੁੱਕੀ ਹੈ ਜੀ। ਕਿਉਂ ਹੁਣ ਸਾਨੂੰ ਕਈ ਸੰਗਤ ਫੋਨ ਕਰਦੇ, ਬਾਬਾ ਜੀ ਅਸੀਂ ਪ- ਅ- ਇੱਥੇ ਵੀ ਸੰਗਤ ਆਉਂਦੀ ਹੈ ਪੰਤਾਲੀ ਪੰਤਾਲੀ ਹਜ਼ਾਰ ਪਾ ਕੇ। ਜੋ ਹੁਣ ਪਰਸੋਂ ਇੱਕ ਬੀਬੀ ਫਿਰੋਜ਼ਪੁਰ ਤੋਂ ਆਈ, ਉਹ ਉਹਨੇ ਪੰਤਾਲੀ ਹਜ਼ਾਰ ਰੁਪਇਆ ਪਾਤਾ, ਉਹ ਇੱਥੇ ਆ ਕੇ ਬੋਲਣ ਲੱਗ ਗਈ। ਮੇਰੇ ਚੇਲੇ ਇਕੱਠੇ ਹੋ ਗਏ, ਮੈਂ ਵੀ ਬਾਹਰੋਂ ਨਿਕਲ ਕੇ ਮੈਂ ਕਿਹਾ ਮਾਤਾ ਤੂੰ ਕਿਉਂ ਬੋਲਦੀ ਆ? ਕਹਿੰਦੇ ਬਾਬਾ ਜੀ ਤੁਸੀਂ ਮੇਰੇ ਤੋਂ ਪੰਤਾਲੀ ਹਜ਼ਾਰ ਪਵਾਇਆ। ਮੈਂ ਕਿਹਾ ਨੰਬਰ ਦਿਖਾ, ਨੰਬਰ ਫੇਕ, ਅਕਾਊਂਟ ਦਿਖਾ, ਅਕਾਊਂਟ ਫੇਕ। ਮੈਂ ਫਿਰ ਉਹ ਮਾਤਾ ਨੂੰ ਕਿਹਾ, ਮੈਂ ਕਿਹਾ ਇਹ ਅਕਾਊਂਟ ਔਰ ਇਹ ਨੰਬਰ ਤੁਸੀਂ ਥਾਣੇ ਦਿਓ, ਉੱਥੇ ਜਾ ਕੇ ਦਰਖਾਸਤ ਦਿਓ। ਜੇ ਮੈਂ ਚੋਰ ਹੋਇਆ ਪੁਲਿਸ ਮੈਨੂੰ ਚੱਕ ਲੂਗੀ, ਜੇ ਹੋਰ ਕੋਈ ਚੋਰ ਹੋਇਆ ਹੋਰ ਨੂੰ ਚੱਕ ਲੂਗੀ, ਪਰ ਤੁਸੀਂ ਨਜਾਇਜ਼। ਫਿਰ ਉਹਨਾਂ ਨੇ ਰਿਕਾਰਡਿੰਗਾਂ ਸੁਣਾਈਆਂ, ਬੀਬੀ ਨੇ ਵੇਖਿਆ ਬਾਬਾ ਤੇਰੀ ਆਵਾਜ਼ 'ਚ ਤੇ ਆਹ ਆਵਾਜ਼ 'ਚ ਜ਼ਮੀਨ ਆਸਮਾਨ ਦਾ ਫਰਕ ਆ। ਫਿਰ ਉਹ ਮਾਤਾ ਨੂੰ ਯਕੀਨ ਹੋਇਆ, ਫਿਰ ਮਾਤਾ ਗਈ। ਫਿਰ ਉਹ ਮੇਰੇ ਖਿਆਲ ਨਾਲ ਮਾਤਾ ਨੇ ਸਾਈਬਰ ਕ੍ਰਾਈਮ ਦੇ ਵਿੱਚ ਦਰਖਾਸਤ ਵੀ ਦਿੱਤੀ ਹੈ।
ਇੱਕ ਬਾਬਾ ਜੀ, ਜੇ ਤੁਹਾਡੇ ਤੇ ਕੋਈ ਐਲੀਗੇਸ਼ਨ ਵੀ ਲਾਉਂਦਾ ਸੀ, ਇੱਕ ਮੁੰਡਾ ਸੀ ਵੀ ਉਹ ਕਹਿੰਦਾ ਸੀ ਬਾਬਾ ਜੀ ਨੇ ਮੇਥੋਂ ਪੈਸੇ ਲੈ ਲਏ, ਉਹ ਕੀ ਗੱਲਬਾਤ ਆ ਕੁਛ?
ਕਿਹੜਾ ਮੁੰਡਾ ਲਾਂਦਾ ਸੀ ਲਿਖੇ?
ਇੱਕ ਵੀਡੀਓ ਨਹੀਂ ਚੱਲੇ, ਕਹਿੰਦਾ ਮੈਂ ਡੇਰੇ 'ਚ ਰਹਿੰਦਾ ਹੁੰਦਾ ਸੀ ਇਹਨਾਂ ਦੇ, ਤੁਹਾਡੀ ਵੀ ਵੀਡੀਓ ਵਾਇਰਲ।
ਅੱਛਾ, ਉਹ ਮੁੰਡਾ ਸ- ਉਹ ਕੁਛ ਨਹੀਂ ਜੀ, ਇਹ ਸਾਰੇ ਫੇਮ ਵਾਲੇ ਆ ਕਿ ਬਾਬਾ ਜੀ ਨੂੰ ਬੋਲੇ। ਮੇਰੇ ਕੋਲ ਵੀ ਇੱਥੇ ਆਂਦਾ ਰਿਹਾ ਉਹ ਮੁੰਡਾ ਪਹਿਲਾਂ ਦਰਬਾਰ, ਚਾਰ ਪੰਜ ਦਿਨ ਰਿਹਾ। ਮੇਰੀ ਅਲਟੋ ਛੋਟੀ ਜਿਹੀ ਗੱਡੀ ਹੁੰਦੀ ਸੀ, ਉਹ ਚਲਾਉਂਦਾ ਰਿਹਾ। ਤੇ ਉਦੋਂ ਵੀ ਇਹਨੇ ਵੀਡੀਓ ਕਲੈਪ ਕਰ ਕਰਕੇ ਮੈਨੂੰ ਪਾਣੀ ਕਿ ਮੇਰੇ ਫੋਲੋਵਰ ਵਧਣ। ਉਹ ਸਾਰੇ ਫੇਮ ਵਾਲੇ ਆ। ਕੋਈ ਚਾਰ ਪੰਜ ਦਿਨ ਰਿਹਾ, ਸਵੇਰੇ ਆਂਦੇ ਸ਼ਾਮ ਨੂੰ ਵਗ ਜਾਂਦੇ ਸੀ। ਉਹਨੇ ਚਾਰ ਪੰਜ ਦਿਨਾਂ 'ਚ ਮੇਰਾ ਇਹੋ ਜਿਹਾ ਕਿਆ ਦੇਖ ਲਿਆ? ਬਸ ਆਪਣੀ ਫੇਮ ਲੈਣ ਦੀ ਖਾਤਰ ਉਹ ਉਹਨੇ ਵੀਡੀਓ ਪਾਈ ਹੈ ਜੀ ਇਹ।
ਹੂੰ ਮੈਂ ਤਾਂ ਕੀ ਕਹਿ ਰਹੀ ਸੀ?
ਮੈਂ ਚਾਰ ਮਹੀਨਿਆਂ ਤੋਂ ਵੀਡੀਓ ਦੇਖ ਰਹੀ ਹਾਂ ਜੀ।
ਚਾਰ ਮਹੀਨਿਆਂ ਤੋਂ ਜੀ।
ਹਾਂਜੀ, ਕੋਈ ਬਚਨ ਨਹੀਂ ਹੋਏ, ਥੋੜੇ ਜਿਹੇ ਬਚਨ ਹੋਏ ਨੇ ਤੇ ਮੈਂ ਖੜੀ ਹਾਂ, ਮੈਥੋਂ ਖੜਾ ਨਹੀਂ ਸੀ ਜਾਂਦਾ।
ਕੀ ਪ੍ਰੋਬਲਮ ਸੀ ਤੁਹਾਨੂੰ?
ਲੱਤਾਂ।
ਇਹ ਹਕੀਕਤ ਆ ਤੁਹਾਡੀ ਵੀਡੀਓ ਵੇਖ ਰਹੇ ਆ ਕਿਤੇ ਇਹ ਤਾਂ ਨਹੀਂ ਤੁਸੀਂ ਬਾਬੇ ਦੇ ਬੰਦੇ ਹੋ ਜਾਂ ਬਾਬੇ ਨੇ ਤੁਹਾਨੂੰ ਖਰੀਦਿਆ ਹੋਵੇ?
ਹਾਂਜੀ ਹਾਂਜੀ, ਜਮਾ ਨਹੀਂ ਜੀ, ਜਿੱਥੇ ਮਰਜ਼ੀ ਬਾਬਾ ਜੀ ਖੜਾ ਲਿਓ, ਉੱਥੇ ਖੜਾਂਗੇ ਅਸੀਂ।
ਪੱਕੀ ਗੱਲ ਹੈ?
ਹਾਂ, ਗੱਲ ਲੈ ਜੂ।
ਹੂੰ
ਅਸੀਂ ਐਂ ਕਹਾਂਗੇ ਵੀ ਜਿਵੇਂ ਬਾਬਾ ਰਾਜੀ ਕਰਦਾ ਉਵੇਂ ਕਰੋ।
ਇਹ ਮਾਤਾ ਤੁਰੇ ਤੁਰਿਆ ਨਹੀਂ ਜਾਂਦਾ।
ਕਿਹੜਾ ਪਿੰਡ ਹੈ ਤੁਹਾਡਾ?
ਰੂੜੇ ਕੀ, ਬਰਨਾਲਾ ਜ਼ਿਲ੍ਹਾ।
ਰੂੜੇ ਕੀ। ਕਿੰਨੇ ਵਾਰੀ ਆ ਗਏ ਤੁਸੀਂ ਇੱਥੇ?
ਆਏ ਤਾਂ ਬਹੁਤ ਵੇਰੀਆਂ, ਬਚਨ ਸਾਨੂੰ ਦੋ ਕੁ ਹੋਏ ਸੀ, ਬਾਬਾ ਜੀ ਕਹਿੰਦੇ ਵੀਰਵਾਰ ਆਇਓ।
ਹੂੰ ਜੀ ਜੀ ਤੁਹਾਡੀ ਜਾਣੀ ਕਿ ਹੁਣ ਸ਼ਰਧਾ ਬਣੀ ਹੋਈ ਹੈ ਪੂਰੀ।
ਹਾਂਜੀ, ਵੀ ਤੁਹਾਨੂੰ ਠੀਕ ਕਰ ਦਿਆਂਗੇ। ਹਾਂਜੀ, ਬਣੀ ਵੀ ਹੈ ਜੀ, ਅਸੀਂ ਚਾਰ ਮਹੀਨਿਆਂ ਤੋਂ ਲਗਾਤਾਰ ਹੀ ਆ ਰਹੇ ਸੀ।
ਬਾਕੀ ਜਦੋਂ ਸਾਨੂੰ ਫਰਕ ਪੈ ਗਿਆ ਸਾਨੂੰ।
ਹਾਂਜੀ, ਸਾਨੂੰ ਫਰਕ ਪੈਂਦਾ ਜੀ,
ਇਹ ਤੁ- ਇਹ ਤੁਸੀਂ ਕ- ਇੱਕ ਇੱਕ ਮਿੰਟ, ਅ, ਤੁ-
ਜਨਾਬ, ਮੇਰੇ ਕੋਲੋਂ ਖੜਿਆ ਨਹੀਂ ਸੀ ਹੋਇਆ ਜਾਂਦਾ ਜੀ, ਮੇਰੇ ਤੁਰਿਆ ਨਹੀਂ ਸੀ ਜਾਂਦਾ
ਖੜਾ ਨਹੀਂ ਸੀ ਜਾਂਦਾ ਜੀ। ਇੱਕ ਵਾਰੀ ਬਾਬਾ ਜੀ ਨੇ ਸਿਰ
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਮੈਂ ਆਇਆ ਜੀ, ਪੰਜ ਸੱਤ ਵਾਰੀ ਹੋ ਗਏ ਜੀ ਮੈਨੂੰ।
ਤੇ ਹੱਥ ਧਰ ਕੇ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ।
ਹਾਂਜੀ, ਮੇਰੇ ਕੋਲ ਗੋਡਿਆਂ ਤੋਂ ਤੁਰਿਆ ਨਹੀਂ ਸੀ ਜਾਂਦਾ ਜੀ, ਪੈਰ ਵੀ ਨਹੀਂ ਸੀ ਚੱਕਿਆ ਜਾਂਦਾ।
ਕੀ ਪ੍ਰੋਬਲਮ ਸੀ ਤੁਹਾਨੂੰ?
ਸਿਰਫ ਆਇਆ ਬਾਬਾ ਜੀ ਕੋਲੋਂ ਮੱਥਾ ਟੇਕਿਆ ਜੀ, ਪੰਜ ਸੱਤ ਵਾਰੀ ਆਇਆ ਜੀ, ਠੀਕ ਹੋ ਗਿਆ ਜੀ। ਤੁਰਦਾ ਹੁਣ ਠੀਕ ਠਾਕ ਮੈਂ ਜੀ।
ਹੁਣ ਸਹੀ?
ਹਾਂ, ਬਿਲਕੁਲ ਜੀ। ਮੈਂ ਇਹ ਕਹਿ
ਤੁਹਾਡੀ ਯਾਨੀ ਕਿ ਸ਼ਰਧਾ ਬਣ ਗਈ ਡੇਰੇ ਪ੍ਰਤੀ?
ਬਿਲਕੁਲ ਜੀ, ਬਣ ਗਈ ਜੀ। ਮੈਂ ਤਾਂ ਸਾਰੀ ਜ਼ਿੰਦਗੀ
ਜਿਹੜੇ ਲੋਕ ਵੀਡੀਓ, ਜਿਹੜੇ ਸਰੋਤੇ ਵੀਡੀਓ ਵੇਖ ਰਹੇ ਆ, ਪਹਿਲਾਂ ਇਹੀ ਚਰਚਾ ਚੱਲ ਰਹੀ ਸੀ, ਬਾਬਾ ਜੀ ਨਾਲ ਗੱਲ ਹੋਈ ਆ ਕਿ ਬਾਬੇ ਦੇ ਆਪ ਦੇ ਬੰਦੇ ਖਿਲਾਰੇ ਹੁੰਦੇ ਆ ਵਿੱਚ, ਉਹ ਜਾਣ ਕੇ ਕਹਿੰਦਾ ਹਾਂ ਮੈਂ ਠੀਕ ਹੋ ਗਿਆ। ਇਹੀ ਅਸੀਂ ਅੱਜ ਪੁੱਛਣਾ ਸੀ, ਇਹੀ ਬਾਬਾ ਜੀ ਨਾਲ ਗੱਲ ਹੋਈ ਸੀ। ਬਾਬਾ ਜੀ, ਇਹੀ ਤੁਹਾਡੇ ਨਾਲ ਗੱਲ ਹੋਈ ਸੀ ਪਹਿਲਾਂ?
ਇਹ ਤੁਹਾਡੀ ਮੇਰੇ ਨਾਲ ਗੱਲ ਹੋਈ ਸੀਗੀ ਕਿ ਮੈਨੂੰ ਵੀ ਕਈ ਬੰਦੇ ਕਮੈਂਟ ਕਰ ਦਿੰਦੇ ਆ ਕਿ ਬਾਬੇ ਨੇ ਬੰਦੇ ਖਰੀਦੇ ਆ, ਕਿ ਜਿਵੇਂ ਜਿਵੇਂ ਬਾਬਾ ਬੋਲੂਗਾ ਉਹ ਬੰਦੇ ਕਹਿਣਗੇ ਸਹੀ ਸਹੀ ਆ। ਪਰ ਇਹੋ ਜਿਹਾ ਮਾੜਾ ਕਰਮ ਕਰਕੇ ਅਸੀਂ ਕੀ ਕਰਨਾ? ਬਚਪਨ ਦੇ ਫਕੀਰ ਆ, ਦੁਆ ਲਾਉਂਦੇ ਆ, ਬੇਨਤੀ ਲਾਉਂਦੇ ਆ, ਸਾਡੀ ਦੁਆ ਨਾਲ ਇਨਸਾਨ ਰਾਜੀ ਹੋ ਜਾਂਦਾ, ਔਰ ਸਾਨੂੰ ਕੀ ਚਾਹੀਦਾ? ਅਸੀਂ ਤਾਂ ਖੁਸ਼ ਨਸੀਬ ਆ ਜੋ ਅਸੀਂ ਅੱਲਾਹ ਤਾਲਾ ਦੇ ਨੇੜੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਪਿੰਡ ਨਕੋਦਰ ਹੈ ਜੀ। ਮੈਂ ਵੀ ਇੱਥੇ ਮੱਥਾ ਟੇਕਣ ਹੀ ਆਇਆ ਸੀ ਤੇ ਮੈਂ ਇੱਥੇ ਰਹਿ ਗਿਆ। ਮੇਰੀ ਘਰ ਵਾਲੀ ਬੜੀ ਯਾਨੀ ਕਿ ਬਿਮਾਰ ਸੀ, ਉਹਦੇ ਪੱਥਰੀਆਂ ਸੀਗੀਆਂ ਤੇ ਹਸਪੀਟਲ ਦਾਖਲ ਰਹੀ ਆ, ਨਕੋਦਰ ਛਾਬੜਾ ਹਸਪੀਟਲ। ਤੇ ਬਾਬਾ ਜੀ ਕੋਲ ਮੈਂ ਜਦੋਂ ਦਾ ਆਇਆ ਆ, ਆਰਾਮ ਆ ਚੰਗੀ ਤਰ੍ਹਾਂ ਹੁਣ ਐਨ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਅਸੀਂ ਆਏ ਹਾਂ ਤਾਂ ਇੱਥੇ ਹੀ ਰਹਿ ਗਏ, ਅਸੀਂ ਮੱਥਾ ਟੇਕਦੇ ਹਾਂ ਹੁਣ।
ਤੇ ਬਾਬਾ ਜੀ, ਜਿਵੇਂ ਕਿਸੇ ਦਾ ਪਲਾਸਟਰ ਬੰਨਿਆ ਹੁੰਦਾ, ਜਿਵੇਂ ਇੱਧਰ ਮਾਤਾ ਜੀ ਦੇ ਪੱਟੀ ਬੰਨੀ ਹੈ, ਤੇ ਤੁਹਾਡੀਆਂ ਵੀਡੀਓ ਵੀ ਕਾਫੀ ਮੈਂ ਵੀ ਵੇਖੀਆਂ, ਤੇ ਤੁਸੀਂ ਨਾਲ ਦੀ ਨਾਲ ਪੱਟੀ ਖੋਲ ਦਿੰਦੇ ਹੋ।
ਮੈਂ ਮਾਤਾ ਜੀ ਮੈਂ ਮਾਤਾ ਜੀ ਨੂੰ ਹੁਣੇ ਠੀਕ ਕਰ ਸਕਦੀ ਹਾਂ, ਪਰ ਮੈਨੂੰ ਰੋਕਿਆ ਜੀ ਤੁਸੀਂ ਸੰਗਤ ਦੀ ਵੀਡੀਓ ਪਾਣੀ ਨਹੀਂ, ਫਿਰ ਅਸੀਂ ਉਸ ਕਾਰਨ ਵੀ ਜੇ ਤੁਸੀਂ ਦੇਖਣਾ ਤਾਂ ਤੁਹਾਨੂੰ ਰਿਜ਼ਲਟ ਦਿਖਾ ਸਕਦੀ ਹਾਂ। ਹਾਂਜੀ, ਪਰ ਆਫ ਕੈਮਰੇ। ਕਿਉਂ ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਮਨਜ਼ੂਰੀ ਹਜ਼ੂਰੀ ਦੇ ਅੱਗੇ ਖੜ ਕੇ ਜੀ ਇਹ ਗੱਲ ਕਹੀ ਹੈ ਜੀ, ਅਸੀਂ ਵੀਡੀਓ ਨਹੀਂ ਪਾਣੀ, ਆਫ ਕੈਮਰੇ ਤੁਹਾਨੂੰ ਦਿਖਾ ਸਕਦੇ ਹਾਂ।
ਵੈਸੇ ਗੱਲ ਕਰਦੇ, ਕਿਹੜੇ ਪਿੰਡੋਂ ਆਏ ਮਾਤਾ?
ਅਸੀਂ ਦਬੁਰਜੀ ਤਰਨ ਤਾਰਨ ਤੋਂ। ਮੇਰੇ ਪੋਤਰੇ ਨੂੰ ਦਿਲ ਦਾ ਸੇਕ ਹੀ, ਉਹ ਰੋਟੀ ਪਾਣੀ ਨਹੀਂ ਖਾ ਚੁੱਕਾ। ਇੱਥੋਂ ਠੀਕ ਹੋਇਆ ਮੇਰਾ ਪੋਤਰਾ। ਹੁਣ ਸਾਈਕਲ ਵੀ ਚਲਾਈ ਫਿਰਦਾ, ਉਹ ਹੁਣ ਰੋਟੀ ਵੀ ਪੂਰਾ ਖਾਂਦਾ ਰੱਜ ਭਰ ਕੇ।
ਹੋ ਗਈ ਸਿਹਤ ਜੀ ਉਹਦੇ ਦਿਲ 'ਚ ਛੇਕ।
ਹਾਂ, ਦਿਲ ਦੇ ਵਿੱਚ ਸੇਕ ਸੀ।
ਤੁਸੀਂ
ਜਵਾਬ ਹੋ ਗਿਆ ਸੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਮੈਂ ਮੁਕਤਸਰੋਂ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁਕਤਸਰੋਂ ਆਇਆ ਵਾਹਿਗੁਰੂ ਜੀ। ਮੈਂ ਸੱਤ ਵਾਰੀ ਆ ਗਿਆ ਇੱਥੇ। ਮੈਂ ਬਾਬੇ ਦੇ ਜਿਹੜਾ ਦੇਖ ਰਿਹਾ ਬਹੁਤ ਵਧੀਆ ਹੈ। ਠੀਕ ਹੈ, ਜਿੰਦੇ ਦੇ ਪੱਟੀ ਲੱਗੀ ਹੈ ਜਾਂ ਕਿਸੇ ਕੋਲ ਤੁਰਿਆ ਨਹੀਂ ਜਾਂਦਾ, ਤੋਰ ਕੇ ਘੱਲਦਾ। ਠੀਕ ਹੈ, ਮੇਰੇ ਘਰੇ ਵੀ ਦਿੱਕਤ ਰਹਿੰਦੀ ਸੀ, ਧੀਆਂ ਮੇਰੀਆਂ ਸੀ, ਦਿੱਕਤ ਰਹਿੰਦੀ ਸੀ, ਮੁਲਾਕਾਤ ਸਾਡੀ ਨਹੀਂ ਹੋਈ, ਪੁੱਛ ਨਹੀਂ ਨਿਕਲੀ ਮੇਰੀ। ਮੈਂ ਹੁੰਦਾ ਬਿਲਕੁਲ ਸਹੀ ਹਾਂ। ਮੇਰੇ ਘਰ ਦੇ ਨਾਲ ਆਇਆ, ਘਰ ਦੇ ਮੇਰੇ ਸਹੀ ਹੈ। ਜਾਂ ਉਹਨਾਂ ਦਾ ਬਲੱਡ ਵੱਧ ਗਿਆ ਜਾਂ ਲੱਤਾਂ ਦੁਖਣ ਲੱਗ ਪਈਆਂ, ਮੰਜੀ ਤੇ ਡਿੱਗੇ ਰਹਿੰਦੇ ਅੱਠ ਅੱਠ ਦਿਨ, ਤੇ ਮੈਂ ਚੱਕੀ ਫਿਰਦਾ ਡਾਕਟਰਾਂ ਕੋਲੇ। ਅੱਜ ਬਿਲਕੁਲ ਕਿਰਪਾ ਬਾਬੇ ਨਾਨਕ ਦੀ।
ਜੀ।
ਹਾਂਜੀ ਵੀਰੇ।
ਤੁਹਾਥੋਂ ਪੈਸੇ ਪਵਾਏ ਆ? ਫੇਕ ਆਈਡੀ ਤੇ ਪਵਾਏ ਆ?
ਹਾਂਜੀ, ਫੇਕ।
ਕਿੰਨੇ ਪੈਸੇ ਪਵਾਏ ਤੁਹਾਡੇ?
ਇਹ ਗਿਆਰਾਂ ਹਜ਼ਾਰ ਰੁਪਈਏ ਪਾਏ, ਪੰਜ ਹਜ਼ਾਰ ਪਹਿਲਾਂ ਪਵਾ ਲਿਆ ਤੇ ਛੇ ਹਜ਼ਾਰ ਫੇਰ ਪਵਾ ਲਿਆ। ਇਹ ਵੀ
ਕੀ ਕਹਿ ਕੇ ਪਵਾਇਆ?
ਆਂਦੇ ਤੁਹਾਡੇ ਸ਼ਿਵਨਾਥ ਨਾਲ ਤੁਹਾਡੀ ਗੱਲ ਕਰਾ ਦਿੰਦੇ ਆ। ਤੇ ਉਹ ਵੀਰੇ ਇਹਨਾਂ ਦੇ ਵੀਡੀਓ ਕਾਲ ਵੀ ਕੀਤੀ ਆ, ਪਰ ਹਾਂ ਮੈਨੂੰ ਯਕੀਨ ਨਹੀਂ ਹੋਇਆ। ਵੀਡੀਓ ਕਾਲ ਤੇ ਵੀ ਗੱਲ ਹੋਈ ਆ, ਪਰ ਮੈਨੂੰ ਯਕੀਨ ਨਹੀਂ ਹੋਇਆ।
ਸਾਨੂੰ ਇੰਨਾ ਹੈ ਕਿ ਅਸੀਂ ਚਾਰ ਮਹੀਨੇ ਆਉਂਦੇ ਰਹੇ ਹਾਂ, ਸਾਨੂੰ ਪਤਾ ਵੀ ਥੋੜੇ ਕੀਤੇ ਬਾਬਾ ਜੀ ਨਹੀਂ ਕਿਸੇ ਨਾਲ ਗੱਲ ਨਹੀਂ ਕਰਦੇ। ਤੇ ਉਹ ਆਂਦੇ ਸੀ ਕੋਈ ਗੱਲ ਨਹੀਂ। ਤੇ ਇਹ ਵੀ ਗੱਲ ਕਹੀ ਆ ਕਿ ਡਾਕਟਰ ਨਾਲ ਪਹਿਲਾਂ ਗੱਲ ਡਾਕਟਰ ਨਾਲ ਹੁੰਦੀ ਰਹੀ ਆ, ਤੇ ਮੁੜ ਕੇ ਬਾਬਾ ਜੀ ਡਾਕਟਰ ਨੇ ਕਹਿਣਾ ਕਿ ਬਾਬਾ ਜੀ ਬਾਹਰ ਗਏ ਆ ਜਾਂ ਬਾਬਾ ਜੀ ਕੁੱਲੀ 'ਚ ਗਏ ਆ, ਤੇ ਫਿਰ ਤੁਹਾਡੇ ਨਾਲ ਆਉਂਦੇ ਆ ਤੇ ਗੱਲ ਕਰਾਉਂਦੇ ਆ। ਤੇ ਜਦੋਂ ਆਉਂਦੇ ਰਹੇ ਆ ਸਾਈਂ ਜੀ, ਤੇ ਫਿਰ ਸਾਈਂ ਨਾਲ ਸਾਡੀ ਗੱਲ ਕਰਾਉਂਦੇ ਰਹੇ ਆ। ਹਾਂਜੀ, ਤੇ ਹੁਣ ਵੀ ਕਹਿੰਦੇ ਆ ਕਿ ਨੌ ਹਜ਼ਾਰ ਰੁਪਈਆ ਪਾਓ। ਹੁਣ ਵੀ ਕਹਿੰਦੇ ਆ ਕਿ ਸਾਨੂੰ ਨੌ ਹਜ਼ਾਰ ਰੁਪਈਆ ਪਾਓ।
ਹਾਂਜੀ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਆਪਾਂ ਮੋਗੇ ਤੋਂ ਹੀ ਹਾਂ ਜੀ।
ਮੋਗੇ ਤੋਂ। ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੀ ਜੀ ਐਕਸੀਡੈਂਟ ਹੋ ਗਿਆ ਸੀਗਾ ਜੀ, ਪਲੇਟ ਪਵਾਈ ਸੀਗੀ ਮੈਂ, ਤੇ ਡਾਕਟਰ ਨੇ ਕਿਹਾ ਸੀ ਕਿ ਤਿੰਨ ਸਾਲ ਤੁਸੀਂ ਬੈੱਡ ਰੈਸਟ ਹੀ ਕਰਨਾ, ਤੁਰਨਾ ਨਹੀਂ, ਤੁਹਾਡੇ ਤੁਰਿਆ ਨਹੀਂ ਜਾਣਾ ਜੀ।
ਭਾਈ ਰੋਲਾ ਨਾ ਪਾਓ, ਚੁੱਪ ਕਰ ਜਾਓ।
ਇਹਨਾਂ ਨੇ ਗੁਰੂ ਜੀ ਨੇ ਜਾਣੀ ਕਿ ਮੈਨੂੰ ਢਾਈ ਤਿੰਨ ਮਹੀਨਿਆਂ 'ਚ ਤੁਰਨ ਲੱਗਦਾ ਸੀ, ਮੇਰਾ ਸਕੰਜਾ ਛਟਾਤਾ ਸੀਗਾ ਜੀ। ਹਾਂ, ਹੁਣ ਮੈਂ ਬਿਲਕੁਲ ਠੀਕ ਹਾਂ, ਤੁਰ ਫਿਰ ਲੈਂਦਾ, ਸਭ ਕੁਛ ਕਰਨਾ।
ਤੁਹਾਡੀ ਸ਼ਰਧਾ ਬਣੀ ਹੋਈ ਆ?
ਹਾਂਜੀ।
ਲੋਕ ਜਿਵੇਂ ਕਹਿੰਦੇ ਸੀ ਪਖੰਡਵਾਦ ਆ, ਆਹ ਕੁਛ ਆ, ਤੁਹਾਨੂੰ ਲੱਗਿਆ ਵੀ ਇੱਥੇ ਹੈਗਾ ਜਾਂ ਨਹੀਂ ਹੈਗਾ?
ਨਹੀਂ ਜੀ, ਨਹੀਂ ਜੀ, ਨਾ ਜੀ।
ਹੈ ਨਹੀਂਗਾ। ਫੌਜੀ ਸਾਹਿਬ, ਤੈਨੂੰ ਤੁਸੀਂ ਕਿਹੜੇ ਪਿੰਡੋਂ ਆਏ
ਮੈਂ ਜਲੰਧਰ ਤੋਂ ਆਇਆ ਜੀ।
ਜੀ?
ਮੇਰਾ ਨਾਮ ਸਰਬਜੀਤ ਸਿੰਘ ਆ। ਵਾਲਮੀਕ ਸੰਘਰਸ਼ ਮੋਰਚੇ ਦਾ ਮੈਂ ਇੰਡੀਆ ਦਾ ਐਡਵਾਈਜ਼ਰ ਹਾਂ। ਮੈਨੂੰ ਇੱਥੇ ਆਉਂਦੇ ਨੂੰ ਪੰਜ ਮਹੀਨੇ ਹੋ ਗਏ ਆ। ਅੱਜ ਤੱਕ ਸਾਈਂ ਜੀ ਨਾ ਤੇ ਕਿਸੇ ਕੋਲ ਪੈਸਾ ਮੰਗਦੇ ਆ, ਭਲਾ ਕਰਦੇ ਆ। ਮੈਨੂੰ ਪੰਜ ਮਹੀਨੇ ਹੋ ਗਏ ਆ। ਮੇਰੇ ਆ ਪਿਛਲਾ ਵੀਰਵਾਰ ਛੱਡ ਕੇ ਉਦੋਂ ਪਿਛਲੇ ਵੀਰਵਾਰ ਮੇਰੇ ਬਚਨ ਹੋਏ ਸੀ। ਮੇਰੇ ਬਚਨ ਹੋਣ ਤੋਂ ਬਿਨਾਂ ਮੇਰੇ ਗੋਡੇ ਨੂੰ ਰਮਾਨ ਆ ਗਿਆ ਸੀ। ਮੇਰੀ ਮੈਡਮ ਬਹਿ ਨਹੀਂ ਸਕਦੀ, ਉਹ ਬਹਿ ਗਈ ਆ ਜੀ। ਉੱਠ ਵੀ ਖਲੋਂਦੀ ਆ, ਬਹਿ ਵੀ ਜਾਂਦੀ ਆ, ਪਰ ਮਾੜੀ ਮੋਟੀ ਦਰਦ ਤੇ ਜੇ ਰਹਿੰਦੀ ਆ। ਠੀਕ ਹੈ ਜੀ। ਬਾਕੀ ਸਾਈਂ ਜੀ ਬਹੁਤ ਵਧੀਆ ਕੰਮ ਕਰ ਰਹੇ ਆ, ਭਲਾ ਕਰ ਰਹੇ ਆ।
ਚ- ਚਾਰ ਮਹੀਨੇ ਹੋ ਗਏ ਹੁਣ ਬਾਬੇ ਕੋਲ ਆਉਂਦਿਆਂ ਨੂੰ। ਕੋਈ ਹਾਏ ਬਾਬੇ ਨੇ ਨਾ ਕੋਈ ਪੈਸੇ ਧੇਲੇ ਦੀ ਗੱਲ, ਠੱਗਣ ਵਾਲੇ ਸਾਨੂੰ ਬਾਬੇ ਬੜੇ ਵੱਜੇ ਆ, ਪਰ ਇਹ ਬਾਬਾ ਸਾਨੂੰ ਵੱਜਾ ਨੇਕ ਆ। ਤੇ ਨਾ ਇਹ ਬਾਬੇ ਨੇ ਕਿਤੇ ਸਾਡੇ ਤੋਂ ਪੈਸਾ ਲਿਆ, ਨਾ ਇਹ ਬਾਬਾ ਪੈਸੇ ਲੈਂਦਾ। ਸਾਨੂੰ ਕੀ ਲੋੜ ਤਿੰਨ ਤਿੰਨ ਹਜ਼ਾਰ ਗੱਡੀਆਂ ਦਾ ਭਰ ਕੇ ਤੇ ਦੂਰੋਂ ਆਉਂਦੀ ਹੈਂ। ਠੱਗਣ ਵਾਲੇ ਬਾਬੇ ਸਾਨੂੰ ਬੜੇ ਵੱਜੇ ਆ, ਪਰ ਇਹੋ ਜਿਹਾ ਬਾਬਾ ਨਹੀਂ ਸਾਨੂੰ ਕੋਈ ਵੱਜਾ। ਤੇ ਇਹ ਬਾਬੇ ਨੂੰ ਚਾਰ ਮਹੀਨੇ ਹੋ ਗਏ ਮੈਨੂੰ ਆਉਂਦੀ ਨੂੰ, ਕੋਈ ਬਾਬੇ ਨੇ ਪੈਸੇ ਦੀ ਗੱਲ ਨਹੀਂ ਕੀਤੀ। ਨਜਾਇਜ਼ ਬਾਬੇ ਨੂੰ ਭੰਡਦੇ ਤੇ ਭੰਡੀ ਜਾਣ। ਤੇ ਇਹ ਕੋਈ ਨਹੀਂ ਭੰਡ, ਜਿਹੜੇ ਭੰਡਦੇ ਆ ਭਲਾ ਤਾਂ ਉਹਨਾਂ ਦਾ ਹੋਣਾ ਨਹੀਂ ਤੇ ਬਾਬੇ ਨੂੰ ਨਹੀਂ ਕੁਛ ਹੋਣਾ।
ਮਾਤਾ, ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਇੱਥੋਂ ਮੋਗੇ।
ਕੀ ਪ੍ਰੋਬਲਮ ਹੈ ਤੁਹਾਨੂੰ?
ਸਾਨੂੰ ਮੇਰੀ ਗੁੱਡੀ ਆ, ਪੋਤੀ ਮੇਰੀ, ਉਹਦੇ ਗੰਢਾਂ ਛਾਤੀ 'ਚ, ਪਰ ਐਸਾ ਸਾਨੂੰ ਬਚਨ ਨਹੀਂ ਹੋਏ। ਗੁੱਡੀਆ ਉੱਦਾਂ ਠੀਕ ਆ, ਠੀਕ ਆ ਵੀ ਥੋੜੀਆਂ ਛੋਟੀਆਂ ਹੋ ਗਈਆਂ, ਠੀਕ ਆ, ਸਹਿਜੇ ਸਹਿਜੇ ਆਊ ਰਮਾਨ।
ਹੁਣ ਠੀਕ ਹੈ?
ਹੋਰ ਬਾਬੇ ਜੀ ਦੀ ਅਸਾਂ ਕਦੀ ਮੋਗੇ ਦੇ ਅਸੀਂ ਰਹਿਣ ਵਾਲੇ ਆ, ਮੋਗੇ ਦੇ ਇਹ ਰਹਿਣ ਵਾਲੇ ਆ, ਕੋਈ ਗੱਲਬਾਤ ਨਹੀਂ ਹੋਈ। ਇਹ ਲੋਕੀ ਜਿੰਨੀ ਚਰਚਾ ਕਰਦੇ ਨੇ ਬਾਬੇ ਬਾਰੇ, ਅਸੀਂ ਜਾਣ ਦੇਣ ਨੂੰ ਤਿਆਰ ਹਾਂ। ਇਹ ਬਾਬਾ ਸਾਡਾ ਨਾ ਜੇ ਇੰਨੇ ਲੋਕ ਰਾਜ਼ੀ ਕੀਤੇ, ਇੰਨਾ ਭਲਾ ਦੁਨੀਆ ਦਾ ਕੀਤਾ, ਅੱਜ ਬਾਬੇ ਨੂੰ ਬਦਨਾਮ ਕੀਤਾ। ਮੈਂ ਤਾਂ ਰਾਤ ਨੂੰ ਵੀ ਹੱਥ ਜੋੜਦੀ ਵੀ ਬਾਬਾ ਮੇਰਾ ਕੰਮ ਹੋਵੇ ਜਾਂ ਨਾ ਹੋਵੇ, ਆਪੇ ਕਰਨਗੇ, ਪਰ ਤੈਨੂੰ ਕੱਖ ਨਹੀਂ ਹੋਣਾ ਚਾਹੀਦਾ। ਬੜੇ ਭਲੇ ਕੀਤੇ ਆ, ਪਰ ਪੈਸਾ ਅੱਜ ਤੱਕ ਮੰਗਦਿਆਂ ਨਹੀਂ ਅਸੀਂ।
ਹੋਰ ਇਹਨਾਂ ਮਹਾਰਾਜ ਇਹਨਾਂ ਦੀ ਜ਼ਿੰਦਗੀ ਬਖਸ਼ੇ, ਇਹ ਲੋਕਾਂ ਨੂੰ ਠੀਕ ਕਰਦੇ ਰਹਿਣ, ਭਲਾ ਕਰਦੇ ਰਹਿਣ, ਲੋਕੀ ਇਹਨਾਂ ਨੂੰ ਸੀਸਾਂ ਦਿੰਦੇ ਰਹਿਣ। ਨਹੀਂ ਤਾਂ ਜਿੰਨੀ ਦੁਨੀਆ ਔਖੀ ਸੀ ਨਾ, ਕੋਈ ਕਾਰਾਂ ਤੇ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ ਆਉਂਦੀ ਸੀ, ਠਾ ਕੇ ਘਲਾਉਂਦੇ ਉਹਨਾਂ ਨੂੰ। ਅੱਜ ਅਸੀਂ ਕਿਉਂ ਬਦਨਾਮ ਕਰੀਏ? ਇਹ ਜਿਹੜੇ ਬਦਨਾਮ ਕਰਦੇ ਉਹਨਾਂ ਦਾ ਕੱਖ ਨਹੀਂ ਰਹਿਣਾ, ਉਹ ਜਵਾਨੀ ਨੂੰ ਇੱਦਾਂ ਹੀ ਜਾਣਗੇ ਜਿਹੜੇ ਇਹਦੇ ਨਾਲ ਧੱਕਾ ਕਰਦੇ ਆ। ਮੇਰੀ ਅਸੀਂ ਇਹ ਨਾਲ ਆ, ਰਾਤ ਸੱਦਣ ਦਿਨ ਸੱਦਣ ਹੀ ਨਾਲ ਆ।
ਸਿੱਧੇ ਅਸੀਂ ਬਾਬਿਆਂ ਦੇ ਨਾਲ ਆ।
ਪਖੰਡ ਉਹ ਲੋਕੀ ਕਰਦੇ, ਲੋਕਾਂ ਦੀਆਂ ਦੁਕਾਨਦਾਰੀਆਂ ਚੁੱਕੀਆਂ ਗਈਆਂ, ਲੋਕਾਂ ਦੀਆਂ ਦੁਕਾਨਦਾਰੀਆਂ ਚੁੱਕੀਆਂ ਗਈਆਂ। ਲੋਕੀ ਬਾਬੇ ਨੂੰ ਤਾਂ ਬਦਨਾਮ ਕਰਦੇ ਆ ਕਿ ਸਾਡੀ ਕੁੱਜੀ ਜੜ ਪੈਂਦੇ ਨਹੀਂ।
ਇੱਕ ਬਾਬਾ ਜੀ ਤੁਹਾਡੇ ਨਾਲ ਗੱਲ ਕਰਾਂਗੇ, ਤੁਹਾਡੇ ਜਿਹੜੇ ਗੱਦੀਆਂ ਲਾਉਂਦੇ ਬਾਬੇ, ਕੋਈ ਵੱਡੇ ਆ ਕੋਈ ਛੋਟੇ ਆ, ਉਹਨਾਂ 'ਚ ਇੱਕ ਦੂਜੇ ਪ੍ਰਤੀ ਕਿਉਂ ਈਰਖਾ ਵਧੀ ਹੋਈ ਹੈ? ਤੂੰ ਫਲਾਣੇ ਡੇਰੇ ਤੇ ਜਾਣਾ, ਤੂੰ ਫਲਾਣੇ ਡੇਰੇ ਤੇ ਨਹੀਂ ਜਾਣਾ, ਤੂੰ ਮੇਰੇ ਕੋਲ ਆ, ਤੂੰ ਵੇਖੋ ਗੁਰੂ ਤਾਂ ਲਾਲਾਂ ਪੀਰ ਇੱਕ ਹੀ ਹੈ ਨਾ ਤੁਹਾਡਾ ਸਾਰਿਆਂ ਦਾ ਹੈ, ਧਰਮ ਵੀ ਤੁਹਾਡਾ ਇੱਕ ਹੈ, ਕਿਉਂ ਇੱਕ ਦੂਜੇ ਨੂੰ ਭੰਡਣ ਤੇ ਲੱਗੇ ਹੋਏ ਆ ਇਹ?
ਜੀ, ਪੁਰਾਣੇ ਸਮੇਂ ਤੇ ਹੁੰਦੇ ਸੀ ਜੀ ਸਾਧੂ ਸਾਧੇ ਸਾਧੂ ਸਾਧ ਦਾ ਸੇਲਾ। ਜੇ ਕਿਸੇ ਫਕੀਰ ਕੋਲ ਕਿਸੇ ਫਕੀਰ ਨੇ ਆਣਾ ਜੀ, ਫਕੀਰ ਨੂੰ ਚਾਅ ਚੜ੍ਹ ਜਾਂਦਾ ਸੀ ਅੱਜ ਮੇਰੇ ਮਹਿਮਾਨ ਆਏ ਆ। ਜਿਹੜਾ ਕਲਯੁੱਗ ਦਾ ਜ਼ਮਾਨਾ ਚੱਲਦਾ, ਇਹ ਕਲਯੁੱਗ ਦੇ ਵਿੱਚ ਸਾਧ ਸਾਧ ਦਾ ਵੈਰੀ। ਸਤਯੁੱਗ ਦੇ ਵਿੱਚ ਫਕੀਰ ਹੁੰਦੇ ਸੀ ਜੀ, ਚਮਟਾ ਹੱਥ ਹੁੰਦਾ ਸੀ, ਕਮੰਡਲ ਪਾਣੀ ਦਾ ਕੋਲ ਹੁੰਦਾ ਸੀ। ਆਹ ਸਾਧੂ ਦੀਆਂ ਦੋ ਨਿਸ਼ਾਨੀਆਂ ਸੀ, ਉਹ ਚੀਜ਼ਾਂ ਆਪਦੇ ਤੋਂ ਪਾਸੇ ਨਹੀਂ ਕਰਦੇ ਸੀ। ਮਾੜਾ ਜਿਹਾ ਜਲ ਪਾਸੇ ਹੁੰਦਾ ਸੀ ਤੇ ਸਾਧੂ ਬੋਲਦੇ ਮੇਰੀ ਜਾਨ ਨਿਕਲਦੀ, ਜਲ ਨੇੜੇ ਕਰ। ਇਹ ਦੋ ਚੀਜ਼ਾਂ ਜਿਹਨੂੰ ਕਹਿੰਦੇ ਨੇ ਰੱਖਾਂ, ਸਾਧ ਦੀਆਂ ਪੱਕੀਆਂ ਰੱਖਾਂ ਸੀ। ਜਿਹੜੇ ਕਲਯੁੱਗ ਵਾਲੇ ਸਾਧੂ ਆ, ਪਾਈਆ ਪਾਈਆ ਸੋਨਾ ਚਾਂਦੀ ਪਾ ਕੇ ਇਹ ਫੁਕਰੀ ਮਾਰ ਕੇ ਤੁਰਨਾ। ਕਹਿੰਦਾ ਮਤਲਬ ਜਿਹੜੇ ਅਸੀਂ ਫਕੀਰ ਆ, ਅਸੀਂ ਕਲਯੁੱਗ ਦੇ ਫਕੀਰ ਆ। ਉਹ ਜਿਹੜੇ ਫਕੀਰ ਸੀ ਉਹ ਸਤਯੁੱਗ ਦੇ ਫਕੀਰ ਸੀ।
ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਖੁਸ਼ੀ ਆ ਬਾਬਾ ਜੀ ਦੀ, ਸਾਨੂੰ ਇਹੋ ਜਿਹਾ ਬਾਬਾ ਜੀ ਕਿਤੋਂ ਨਹੀਂ ਮਿਲੇਗੇ। ਪੱਚੀ ਤੀਹ ਸਾਲ ਹੋ ਗਏ ਵੀਰ ਜੀ, ਜੇ ਕਿਸੇ ਦੇ ਸਿਆਣੇ ਚੇਲੇ ਦੇ ਜਾਂਦੇ ਸੀ, ਸਾਨੂੰ ਰਾਤ ਨੂੰ ਘਰੇ ਨਹੀਂ ਸੀ ਟਿਕਣਾ ਪੈਂਦਾ। ਇੱਥੇ ਮੇਰੀ ਅਜੇ ਵਾਰੀ ਨਹੀਂ ਆਈ ਬਾਬਾ ਜੀ, ਮੈਂ ਬਾਬਾ ਜੀ ਨੂੰ ਜਾਣਦੀ, ਬਾਬਾ ਜੀ ਮੈਨੂੰ ਨਹੀਂ ਜਾਣਦੇਗੇ।
ਬਾਬਾ ਜੀ ਐਂ ਦੱਸੋ, ਚਲੋ ਆਪਾਂ ਦੋ ਮਿੰਟ ਰੁਕਦੇ ਹਾਂ। ਜਿਵੇਂ ਵੀਡੀਓ ਤੁਸੀਂ ਵੇਖੀਆਂ ਬਾਬੇ ਦੇ ਉਲਟ ਪਈਆਂ, ਬਾਬਾ ਇੱਕ ਪਖੰਡੀ ਹੈ, ਪਖੰਡਵਾਦ ਨੂੰ ਲੈ ਕੇ ਲੋਕਾਂ ਨੂੰ ਠੱਗਦਾ, ਲੋਕਾਂ ਤੋਂ ਪੈਸੇ ਲਾਉਂਦਾ ਲੈਂਦਾ, ਲੋਕਾਂ ਤੋਂ ਪੈਸੇ ਖਾਤਿਆਂ 'ਚ ਪਾਉਂਦਾ, ਜਿਹੜੇ ਹੋਰ ਮੁੰਡੇ ਰਹਿੰਦੇ ਉਹਨਾਂ ਦੇ ਖਾਤੇ ਲੱਗੇ ਹੋਏ ਆ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਬਾਬਾ ਜੀ ਅਸੀਂ ਸਭ ਕੁਝ ਝੂਠ ਆ, ਸਾਡੇ ਲਈ ਇਹ ਸੱਚੇ ਫਕੀਰ ਆ। ਜੇ ਦਸ ਰੁਪਏ ਹੈਗੇ ਮੱਥਾ ਟੇਕ ਦੇਈਦਾ, ਨਹੀਂ ਨਮਸਕਾਰ ਕਰਕੇ ਮੁੜ ਜਾਈਦਾ। ਛੇ ਮਹੀਨੇ ਵੀਰ ਜੀ ਸਾਨੂੰ ਆਉਂਦਿਆਂ ਨੂੰ ਹੋ ਗਏ, ਬਾਬਾ ਜੀ ਨਹੀਂ ਸਾਨੂੰ ਜਾਣਦੇ, ਅਸੀਂ ਬਾਬਾ ਜੀ ਨੂੰ ਜਾਣਦੇ ਆ। ਬਾਬਾ ਜੀ ਨਾਲ ਕੋਈ ਗੱਲ ਨਹੀਂ ਹੋਈ, ਸਾਡੇ ਘਰ ਦੇ ਵਿੱਚ ਸ਼ਾਂਤੀ ਹੈ। ਮੈਂ ਬਿਲਕੁਲ ਬਾ- ਵੀਰ ਜੀ ਮੰਜੇ 'ਚ ਪਈ ਸੀਗੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਵੀਰ ਜੀ ਚਾਰ ਸਾਲ ਹੋ ਗਏ ਮੈਨੂੰ ਟਾਈਫਾਇਡ ਨਹੀਂ ਸੀ ਹਟਦਾ। ਕੋਈ ਦਵਾਈ ਲੈ ਲੈ, ਕਹਿੰਦੇ ਨਾ ਹਸਪੀਟਲ ਜਾਓ, ਫਲਾਣੇ 'ਚ ਜਾਵੋ। ਬੇਟਾ ਮੇਰਾ ਆਰਮੀ 'ਚ ਆ, ਘਰ ਵਾਲਾ ਮੇਰਾ ਆਰਮੀ 'ਚ ਆ, ਅਸੀਂ ਵੱਡੇ ਵੱਡੇ ਹਸਪੀਟਲਾਂ 'ਚ ਜਾ ਸਕਦੇ ਆ, ਪਰ ਜੋ ਸਾਨੂੰ ਕੋਈ ਫਾਇਦਾ ਨਹੀਂ, ਸਾਨ ਦਾ ਕੋਈ ਫਾਇਦਾ ਨਹੀਂਗਾ। ਦਵਾਈ ਖਾਂਦੇ ਆ, ਸਾਡੇ ਭਾਦਾ ਦਾ ਸਵਾਈ ਖਾਂਦੇ ਆ।
ਪਹਿਲਾਂ ਜਿੱਥੇ ਜਾਂਦੇ ਸਿਆਣਿਆਂ ਚੇਲਿਆਂ ਦੇ ਵੀ ਜੀ ਸਾਨੂੰ ਜਾਣਾ ਬਿਲਕੁਲ ਹੀ ਨਹੀਂ ਮਿਲਦਾ। ਜੇ ਅਸੀਂ ਪੱਚੀ ਤੀਹ ਸਾਲ ਹੋ ਗਏ ਜਾਂਦੇ ਸੀ, ਗੁਰੂ ਘਰ ਜਾਂਦੇ ਸੀਗੇ, ਉੱਥੋਂ ਕਿਸੇ ਗ੍ਰੰਥੀ ਤੋਂ, ਕਿਸੇ ਫਕੀਰ ਤੋਂ, ਬਾਬੇ ਤੋਂ, ਜਿਹੜੇ ਕਿ ਸੱਚੇ ਸੀ, ਉਹਨਾਂ ਤੋਂ ਸਾਡਾ ਥੋੜਾ ਬਹੁਤਾ ਭਲਾ ਹੁੰਦਾ ਸੀ, ਕੋਈ ਜ਼ਿਆਦਾ ਨਹੀਂ ਸੀ ਹੁੰਦਾ। ਤੇ ਸਿਆਣਿਆਂ ਚੇਲਿਆਂ ਦਾ ਜਾਣਾ ਨਹੀਂ ਪੈਂਦਾ ਸੀਗਾ, ਮਿਲਦਾ ਹੀ ਨਹੀਂਗਾ ਜਾਜੇ ਕੀ। ਤੇ ਇਹਨਾਂ ਕੋਲੇ ਆਏ ਆ, ਛੇ ਮਹੀਨੇ ਹੋ ਗਏ ਆ, ਆਰਾਮ ਦੀ ਨੀਂਦ ਸੌਂਦੇ ਆ, ਬਚਨ ਇਹਨਾਂ ਨਾਲ ਕੋਈ ਹੋਈ ਨਹੀਂ ਗੇ।
ਬਾਬਾ ਜੀ, ਇੱਕ ਲਾਸਟ ਸਵਾਲ ਹੋਊਗਾ ਮੇਰਾ, ਜਿਹੜੇ ਵੀਡੀਓ ਵੇਖ ਰਹੇ ਆ ਕਈ ਕਹਿਣਗੇ ਚੈਲੰਜ ਵੀ ਕਰ ਦਿੰਦੇ ਹੋਣਗੇ ਤੁਹਾਨੂੰ ਆ ਕੇ, ਚੈਲੰਜ ਵੀ ਕਰ ਦੇਣਗੇ, ਲੈ ਬਾਬਾ ਆਹ ਬੰਦਾ ਖੜਾ ਸਾਹਮਣੇ, ਠੀਕ ਕਰਕੇ ਵਿਖਾ, ਜੋ ਮੇਰੇ ਨਾਲ ਸ਼ਰਤ ਲਾਉਣੀ ਤੂੰ ਲਾ, ਮੈਂ ਤੈਨੂੰ ਦੇਣ ਨੂੰ ਤਿਆਰ ਹਾਂ।
ਕਰਦੇ ਆ ਜੀ,
ਕੀ ਉਹ ਚੈਲੰਜ ਤੁਸੀਂ ਕਬੂਲ ਕਰਦੇ ਹੋ?
ਗੱਲ ਪਤਾ ਕੀ ਹੈ ਜੀ, ਹੁਣ ਚੈਲੰਜ ਕਰ ਦਿੰਦੇ ਆ ਜੀ, ਬੰਦੇ ਦੀ ਲੱਤ ਟੁੱਟੀ ਆ, ਬਾਬਾ ਜੋੜ ਕੇ ਦਿਖਾਵੇ। ਇੱਕ ਬੰਦੇ ਦੇ ਵਿੱਚ ਆਸਥਾ ਹੁੰਦੀ ਆ। ਅੱਜ ਜਿਵੇਂ ਹੁਣ ਜਿੰਨੀ ਸੰਗਤ ਆਈ ਹੈ ਸ਼ਰਧਾ ਲੈ ਕੇ ਆਈ ਹੈ। ਬਾਬਾ ਜੀ ਵੀ ਸਾਡੇ ਕਹਿੰਦੇ ਹੁੰਦੇ ਆ, ਬਾਬਾ ਦੋ ਜਣੇ ਦਾ ਕੰਮ ਨਹੀਂ ਕਰਦਾ ਜੀ, ਇੱਕ ਬੇਈਮਾਨ ਦਾ ਔਰ ਇੱਕ ਚੁਗਲਖੋਰ ਦਾ। ਇਹ ਦੋ ਜਣੇ ਦੇ ਇੱਥੇ ਢੋਈ ਵੀ ਨਹੀਂ, ਧੁਰ ਦਰਗਾਹ ਢੋਈ ਵੀ ਨਹੀਂ। ਠੀਕ ਆ ਜੀ। ਹੁਣ ਰਹਿ ਗਈ ਗੱਲ ਚੈਲੰਜ ਵਾਲੀ, ਤੁਸੀਂ ਚੈਲੰਜ ਨਾ ਕਰੋ, ਕਿਸੇ ਫਕੀਰ ਨੂੰ ਪਰਖੋ ਨਾ। ਤੁਸੀਂ ਵੀਰਵਾਰ ਨੂੰ ਦਰਬਾਰ ਆਓ, ਉੱਥੇ ਬੈਠੋ, ਉੱਥੇ ਕੰਨ ਪਾਓ, ਜਦੋਂ ਤੁਹਾਨੂੰ ਆਵਾਜ਼ ਵੱਜੇ ਤੁਹਾਡਾ ਦੁੱਖ ਠੀਕ ਹੋ ਗਿਆ ਉਦੋਂ ਦੇਖੋ। ਚੈਲੰਜ ਵਾਲਾ ਕਦੇ ਕੰਮ ਨਹੀਂ ਹੁੰਦਾ ਜੀ। ਜੇ ਬੰਦਾ ਬਿਮਾਰ ਆ, ਉਹਨੂੰ ਦੁੱਖ ਤਕਲੀਫ ਆ, ਉਹ ਦਿਲ ਦੇ ਵਿੱਚ ਸ਼ਰਧਾ ਭਾਵਨਾ ਆਸਥਾ ਰੱਖ ਕੇ ਆਊਗਾ, ਉਹਦਾ ਕੰਮ ਹੋਊਗਾ ਹੀ ਹੋਊਗਾ ਜੀ।
ਸਰ ਬੇਨਤੀ ਇਹ ਹੈ ਕਿ ਮੇਰੀ ਅੱਜ ਪੰਜਵੀਂ ਚੌਂਕੀ ਹੈਗੀ ਹੈ ਤੇ ਪਿਛਲੀ ਵਾਰੀ ਮੈਂ ਆਇਆ ਸੀ, ਹਾਲੇ ਮੇਰਾ ਨਾਂ ਨਹੀਂ ਆਇਆ, ਤੇ ਪਿਛਲੀ ਵਾਰੀ ਮੈਂ ਭਬੂਤਾ ਲੈ ਕੇ ਗਿਆ ਸੀ ਤੇ ਬਾਬਾ ਜੀ ਕਹਿੰਦੇ ਵੀ ਭਬੂਤਾ ਲੈ ਕੇ ਜਾਓਗੇ, ਜਿੱਥੇ ਜਿੱਥੇ ਦਰਦ ਹੁੰਦੀ ਉੱਥੇ ਮਲੋ, ਤੇ ਮੈਂ ਮਲਦਾ ਰਿਹਾ ਤੇ ਮੇਰਾ ਮੋਢਾ ਅੱਧਾ ਤਾਂ ਠੀਕ ਹੋ ਗਿਆ, ਲੱਤ ਵੀ ਠੀਕ ਹੋ ਗਈ ਅੱਧੀ। ਮੈਂ ਫੇਰ ਆਇਆ।
ਇੱਕ ਭਭੂਤੀ ਨਾਲ
ਮੈਂ ਝੂਠ ਨਹੀਂ ਮੈਂ ਝੂਠ ਨਹੀਂ ਕਹਿੰਦਾ, ਸੱਚੇ ਪਾਤਸ਼ਾਹ ਨੂੰ, ਗੁਰੂ ਨਾਨਕ ਦੇਵ ਅੱਗੇ।
ਕਿਤੇ ਬਾਬੇ ਦੇ ਬਾਬੇ ਦੇ ਬੰਦੇ ਤਾਂ ਨਹੀਂ ਤੁਸੀਂ? ਕਿਤੇ ਬਾਬੇ ਦੇ ਤਾਂ ਨਹੀਂ ਬੰਦੇ ਤੁਸੀਂ ਖਾਸ?
ਕਿਹੜੇ ਬਾਬੇ ਦੇ ਜੀ? ਨੋ ਨੋ, ਮੈਂ ਤਾਂ ਮੈਂ ਹਿਮਾਚਲ ਤੋਂ ਆਨਾ।
ਹਿਮਾਚਲ ਤੋਂ?
ਮੈਂ ਹਾਂ ਚਿੰਤਪੁਰਨੀ ਤੋਂ ਅੱਗੇ ਜਵਾਲਾਮੁਖੀ ਦੇ ਦਰਮਿਆਨ ਗਰਲੀ ਪਰਾਗਪੁਰ ਮੇਰਾ ਪਿੰਡ ਆ, ਪਰਾਗਪੁਰ ਪ੍ਰੋਪਰ ਪਰਾਗਪੁਰ।
ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬਾਬਾ ਸ਼ਿਵਨਾਥ ਮੋਗੇ ਵਾਲਾ?
ਮੈਂ ਮੇਰੇ ਮੇਰੇ ਬੱਚੇ ਨਾ ਬੜੀ ਵੱਡੀ ਐਡੀ ਵੱਡੀ ਲਾਈ ਹੋਈ ਹੈ ਐਲ ਸੀ ਡੀ, ਉਹਦੇ 'ਚ YouTube ਆਉਂਦਾ ਸੀ ਤੇ ਮੈਨੂੰ ਕਹਿੰਦੇ ਪਾਪਾ ਜੀ ਤੁਸੀਂ ਵੀ ਜਾ ਕੇ ਦੇਖੋ। ਮੈਂ ਕਿਹਾ ਯਾਰ ਕੀ ਪਤਾ ਠੀਕ ਹੋਵਾਂ ਨਾ ਹੋਵਾਂ। ਮੈਂ ਆਪਣੇ ਮਨ 'ਚ ਧਾਰ ਲਿਆ, ਮੈਂ ਘਰ ਵਾਲੀ ਨੂੰ ਵੀ, ਅੱਜ ਘਰ ਵਾਲੀ ਮੈਂ ਤਾਂ ਨਹੀਂ ਲਿਆਂਦੀ ਕੋਈ ਬਾਰਿਸ਼ ਹੈ ਤੇ ਇਸ ਕਰਕੇ ਨਹੀਂ ਮੈਂ ਲਿਆਂਦੀ, ਤੇ ਮੈਂ ਸਦਾ ਲਿਆਉਂਦਾ ਰਹਿੰਦਾ। ਅੱਜ ਮੇਰੀ ਪੰਜਵੀਂ ਚੌਂਕੀ ਆ ਤੇ ਬਾਬਾ ਜੀ ਬੜੀ
ਕਿੰਨੀਆਂ ਚੌਂਕੀਆਂ ਭਰਨੀਆਂ ਬਾਬੇ ਨੇ ਲਾਈਆਂ ਤੁਹਾਨੂੰ?
ਮੈਨੂੰ ਕੋਈ ਚੌਂਕੀ ਲਾਈ ਹੈ, ਮੈਂ ਹਾਲੇ ਗੱਲ ਹੀ ਨਹੀਂ ਹੋਈ ਹੈ।
ਹਾਲੇ ਤਾਂ ਗੱਲ ਨਹੀਂ ਹੋਈ,
ਮੇਰੀ ਪੰਜਵੀਂ ਚੌਂਕੀ ਅੱਜ, ਜਿਹਦੇ ਲਈ ਆਪਣੇ ਆਪ ਆਵਾਜ਼ ਮਾਰਨਗੇ ਇਹ, ਔਰ ਨਾਂ ਲੈ ਕੇ ਨਾਂ ਲੈ ਕੇ ਆਵਾਜ਼ ਮਾਰਦੇ ਆ।
ਤੇ ਜਿਹੜੀ ਵਾ
ਇਹਨਾਂ ਨੂੰ ਮੇਰੇ ਨਾਂ ਦਾ ਨਹੀਂ ਪਤਾ ਮੈਨੂੰ, ਮੈਂ ਵੀ ਇਹਨਾਂ ਦਾ ਨਾਂ ਯਾਨੀ ਉਹ ਦੇਖ ਕੇ ਦੱਸਦਾ।
ਬਾਬਾ ਜੀ ਐਂ ਦੱਸੋ, ਚਲੋ ਸਵਾਲ ਆ ਗਿਆ ਕਿ ਇਹਨਾਂ ਚੋਂ ਜਿਹੜਾ ਤੁਸੀਂ ਚੌਂਕੀ ਲਾਉਂਦੇ ਜਦੋਂ, ਜਿਵੇਂ ਬਜ਼ੁਰਗਾਂ ਨੇ ਆਖਿਆ ਵੀ ਬਾਬਾ ਜੀ ਜਿਹੜੀ ਸੰਗਤ ਆਉਂਦੀ ਆ, ਜਿਹਨੂੰ ਕੋਈ ਦੁੱਖ ਤਕਲੀਫ ਆਉਂਦੀ ਆ, ਉਹਨੂੰ ਨਾਂ ਲੈ ਕੇ ਆਵਾਜ਼ ਮਾਰਦੇ ਹੋ ਤੁਸੀਂ?
ਆ ਬੋਲੋ ਬੋਲੋ ਤੁਸੀਂ।
ਇਹ ਨਾ ਜਿਵੇਂ ਹੁਣ ਆਪਾਂ ਬੰਦਗੀ ਕਰਦੇ ਆ, ਭਗਤੀ ਕਰਦੇ ਆ, ਫਕੀਰੀ ਕਰਦੇ ਸੀ, ਬਾਬਾ ਨੂੰ ਜਦੋਂ ਅਰਦਾਸ ਲੈਣ ਸਾਡੇ ਅੰਦਰੋਂ ਫੁਰਨਾ ਵੱਜਦਾ ਜੀ। ਹੁਣ ਜਿਵੇਂ ਅਸੀਂ ਮਰੀਜ਼ ਵੀ ਠੀਕ ਕਰਦੇ ਆ, ਹੁਣ ਇੱਕ ਪਾਸੋਂ ਜੀ ਉਹਨੇ ਪੰਦਰਾਂ ਸਾਲ ਵੀਹ ਸਾਲ ਉਹਨੇ ਦਵਾਈ ਖਾਧੀ, ਉਹਨੂੰ ਨਹੀਂ ਫਰਕ ਪਿਆ। ਜਿਹੜੇ ਸਾਡੇ ਅੰਦਰੋਂ ਆਵਾਜ਼ ਆਣੀ ਹੈ, ਇਹ ਮਰੀਜ਼ ਹੁਣ ਰਾਜੀ ਹੈ, ਠੀਕ ਹੈ, ਤੂੰ ਦੁਆ ਲਾ। ਜਦੋਂ ਅਸੀਂ ਸਾਡੇ ਅੰਦਰੋਂ ਆਵਾਜ਼ ਆਏਗੀ, ਅਸੀਂ ਮਰੀਜ਼ ਨੂੰ ਪੁੱਛਦੇ ਹਾਂ, ਪੁੱਤ ਕਿਵੇਂ ਆ, ਤੇਰੀ ਸਿਹਤ ਕਿਵੇਂ ਆ? ਮਰੀਜ਼ ਆਪਦੀ ਜ਼ਬਾਨੋਂ ਕਹਿੰਦਾ ਜੀ ਮੈਂ ਰਾਜੀ ਹਾਂ। ਇਹ ਕਹਿਣ ਦਾ ਮਤਲਬ ਜਿਹੜੇ ਭਗਤੀ ਕਰਦੇ ਆ, ਬੰਦਗੀ ਕਰਦੇ ਆ, ਉਹਦਾ ਫਲ ਹੈ ਜੀ।
ਮਾਤਾ ਤੁਸੀਂ ਕਿਹੜੇ ਪਿੰਡੋਂ ਆਏ?
ਹਾਂਜੀ, ਮੈਂ ਅੰਮ੍ਰਿਤਸਰ ਲਾਗੋਂ ਆਈ ਹਾਂ।
ਮੈਨੂੰ ਅੱਜ ਨੌਵੀਂ ਚੌਂਕੀ ਆ ਤੇ ਬਾਬਾ ਜੀ ਹੁਣਾਂ ਦੇ ਦਾ- ਨਹੀਂ ਗਲਤ ਨਹੀਂ ਇਹਨਾਂ ਨਾਲ ਹੋਈ, ਨਾ ਆਵਾਜ਼ ਹੀ ਵੱਜੀ ਤੇ ਆਪਾਂ ਇੱਥੋਂ ਭਬੂਤੀ ਤੇ ਉਹ ਖੜੀ ਸੀਗਾ ਬਾਬਾ ਜੀ ਦਾ ਜਲ, ਉਹਦੇ ਨਾਲ ਮੈਂ ਜਦੋਂ ਪਹਿਲੇ ਦਿਨ ਆਈ, ਮੈਂ ਗੱਡੀ ਕਰਕੇ ਆਈ ਸੀ, ਮੈਨੂੰ ਯੂਰਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਉਦਣ ਦੀ ਹੁਣ ਮੈਂ ਆਪਣੇ ਆਪ ਉੱਥੋਂ ਆਉਂਦੀ ਜੀ। ਵੇਖ ਲਓ ਵੀ ਮੈਂ ਬਿਲਕੁਲ ਠੀਕ ਆ ਅਜੇ ਤੇ ਮਹਾਰਾਜ ਦੇ ਨੇਚਾ ਨਾਲ ਆਈਦਾ ਹੀ ਆ ਤੇ ਨਾ ਇਹਨਾਂ ਵਿਚਾਰਿਆਂ ਕਦੇ ਕੁਝ ਮੰਗਿਆ ਨਾ ਕੁਝ ਦਿੱਤਾ, ਜੋ ਸਰਦਾ ਬਣਦਾ ਵਾ ਦਸ ਪੰਜ ਆਪਣੇ ਮੱਥਾ ਟੇਕ ਕੇ ਚਲ ਜਾਈਦਾ ਵਾ।
ਕੋਈ ਲਾਲਚ ਤਾਂ ਨਹੀਂ ਕਰਦਾ ਬਾਬਾ ਸ਼ਿਵਨਾਥ?
ਨਹੀਂ ਜੀ, ਸਾਡੇ ਨਾਲ ਤਾਂ ਕੋਈ ਨਹੀਂ ਕੀਤਾ। ਨੌ ਦਸ ਚੌਂਕੀਆਂ ਚੱਲੇ, ਸਾਨੂੰ ਨਾਲ ਤਾਂ ਕੋਈ ਨੀ, ਵਿਚਾਰਿਆਂ ਦੀ ਗੱਲ ਵੀ ਨਹੀਂ ਹੋਈ ਸਾਡੇ ਨਾਲ। ਆਉਂਦੇ ਆ, ਮੱਥਾ ਟੇਕਦੇ ਆ ਆਪਣੀ ਨੇਚਰ ਨਾਲ ਦੇ, ਤੁਸੀਂ ਆਓ ਇੱਥੇ ਦਰਬਾਰ ਤੇ ਮੱਥਾ ਟੇਕੋ, ਤੁਹਾਨੂੰ ਫਰਕ ਪਊਗਾ। ਤੇ ਭਬੂਤੀ ਤੇ ਜਲ ਨਾਲ ਹੀ ਕਾਫੀ ਫਰਕ।
ਕਿਸੇ ਚੀਜ਼ ਦੀ ਮੰਗ ਤਾਂ ਨਹੀਂ ਕਰੀ ਜਾਂਦੀ ਇਹਨਾਂ ਵੱਲੋਂ?
ਨਾ ਨਾ, ਬਿਲਕੁਲ ਨਹੀਂ, ਬਿਲਕੁਲ
ਕਿਸੇ ਚੀਜ਼ ਦੀ ਮੰਗ ਤਾਂ ਨਹੀਂ ਕਰੀ ਜਾਂਦੀ?
ਨਹੀਂ ਜੀ, ਸਾਡੇ ਕੋਲ ਕੋਈ ਮੰਗ ਨਹੀਂ ਕੀਤੀ।
ਬਿਲਕੁਲ ਕੋਈ ਮੰਗ ਨਹੀਂ ਜੀ।
ਹਾਂਜੀ, ਮੈਂ ਜੀ ਦੋ ਮੈਨੂੰ ਬਿਮਾਰੀਆਂ ਇੱਦਾਂ ਦੀਆਂ ਸੀਗੀਆਂ, ਮੈਂ ਦੱਸ ਨਹੀਂ ਸਕਦੀ। ਮੈਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀ, ਬਾਬਾ ਜੀ ਕਹਿੰਦੇ ਦੱਸਣਾ ਨੀਗਾ। ਫਾਂਡਾ ਕੀਤਾ ਬਾਬਾ ਜੀ ਨੇ ਤਾਂ ਮੈਨੂੰ ਥੋੜ੍ਹਾ ਆਰਾਮ, ਬਹੁਤ ਜ਼ਿਆਦਾ ਆਰਾਮ ਹੈ, ਨੜਿਨਵੇਂ ਪਰਸੈਂਟ ਆਰਾਮ ਹੈ ਮੈਨੂੰ। ਇੱਕ ਹੋਰ ਸੀ, ਉਹ ਵੀ ਪ੍ਰੋਬਲਮ ਸੋਲਵ ਹੋ ਗਈ ਹੈ ਅਤੇ ਮੈਂ ਬਹੁਤ ਹੈਪੀ ਹਾਂ। ਮੈਂ ਦੱਸ ਨਹੀਂ ਸਕਦੀ, ਬੱਚਿਆਂ ਨੇ ਕਹਿਣਾ ਕਿਉਂ ਦੱਸੀ, ਇਹ ਪਰਦੇ ਦੀ ਗੱਲ ਥੋੜ੍ਹੀ। ਦੋ ਚਾਰ ਮਹੀਨੇ ਤੱਕ ਮੈਂ ਆਪੇ ਦੱਸ ਦੇਣਾ, ਇੰਟਰਵਿਊ ਦਊਂਗੀ, ਬਾਬਾ ਜੀ ਨੂੰ ਦੱਸੂੰਗੀ ਆ ਕੇ। ਇਹ ਸਾਰਾ ਤੁਸੀਂ ਝੂਠੀਆਂ ਗੱਲਾਂ ਦੇ ਲੋਕੀ ਕਰਦੇ ਪਏ। ਬਾਬਾ ਜੀ ਬਹੁਤ ਚੰਗੇ ਆ।
ਨਹੀਂ, ਅਸੀਂ ਨਹੀਂ ਕਹਿੰਦੇ,
ਤਿੰਨ ਮਹੀਨੇ ਹੋਏ ਸਾਨੂੰ ਆਉਂਦੇ ਨੂੰ, ਉਸ ਟੈ- ਇੱਕ ਦਿਨ ਆਏ, ਉਦਣ ਹੀ ਮੈਨੂੰ ਖੁਸ਼ੀ ਮਿਲ ਗਈ। ਉਸ ਤੋਂ ਬਾਅਦ ਹੁਣ ਖੁਸ਼ੀ ਖੁਸ਼ੀ।
ਨਹੀਂ ਅਸੀਂ ਨਹੀਂ ਕਹਿੰਦੇ ਕਿ ਲੋਕ ਕਹਿੰਦੇ ਆ ਕਿ ਜਿਹੜੇ ਵੱਡੇ ਵੱਡੇ ਡਾਕਟਰ ਨਹੀਂ ਠੀਕ ਕਰ ਸਕਦੇ, ਇਹ ਬਾਬਾ ਕਿਵੇਂ ਠੀਕ ਕਰ ਦੂਗਾ?
ਬਾਬਾ ਬਾਬੇ 'ਚ ਸ਼ਕਤੀ ਆ, ਭਜਨ ਬੰਦਗੀ ਕਰਦੇ ਆ ਬਾਬਾ ਜੀ। ਭਜਨ ਬੰਦਗੀ 'ਚ ਸ਼ਕਤੀ, ਬਾਬੇ 'ਚ ਕੋਈ ਸ਼ਕਤੀ ਨਹੀਂ, ਬੰਦਗੀ 'ਚ ਹੈ ਸਭ ਕੁਛ। ਇਹਨਾਂ ਦੇ ਗੁਰੂਆਂ ਨੇ ਪਾਵਰਾਂ ਦਿੱਤੀਆਂ, ਪਾਠ ਕਰਦੇ ਆ, ਬੰਦਗੀ ਤੇ ਬਹਿੰਦੇ ਆ, ਰਾਤ ਨੂੰ ਗਿਆਰਾਂ ਵਜੇ ਤੋਂ ਬਹਿੰਦੇ ਆ ਤੇ ਦੋ ਵਜੇ ਤੱਕ ਬਹਿੰਦੇ।
ਢਾਈ ਢਾਈ ਮੇਰੇ ਨਿਤਨੇਮ ਅਜੇ ਪੱਕਾ। ਜਦੋਂ ਰਾਤ ਨੂੰ ਦਸ, ਸਾਢੇ ਦਸ, ਗਿਆਰਾਂ ਵੱਜ ਗਏ, ਜਿੱਦਣ ਸੰਗਤ ਵੱਲੋਂ ਅਸੀਂ ਬਾਰਾਂ ਇੱਕ ਵਜੇ ਲੇਟ ਹੁੰਦੇ ਹੋ- ਹੋ ਗਏ, ਉਦੋਂ ਅਸੀਂ ਇੱਕ ਵਜੇ ਬਹਿ ਜਾਣਾ, ਸੁਬਾਹ ਤਿੰਨ ਵਜੇ ਉੱਠਣਾ, ਨਹੀਂ ਤਾਂ ਸਾਡਾ ਨਿਤਨੇਮ ਪੱਕਾ ਜੀ। ਰਾਤ ਨੂੰ ਦਸ, ਸਾਢੇ ਦਸ ਅਸੀਂ ਕੁੱਲੀ 'ਚ ਬਹਿ ਜਾਣਾ ਜਾ ਕੇ ਧੂਣਾ ਸਾਹਿਬ ਤੇ ਉਹਦੀ ਮਾਲਾ ਚੱਕ ਲੈਣੀ ਆ, ਜੇ ਸਾਨੂੰ ਨੀਂਦ ਅਸੀਂ ਵੈਰਾਗਣ ਰੱਖ ਲੈਣੀ ਆ। ਕਹਿਣ ਦਾ ਮਤਲਬ ਅਸੀਂ ਢਾਈ ਵਜੇ, ਤਿੰਨ ਵਜੇ ਇਸ ਤੋਂ ਪਹਿਲਾਂ ਨਹੀਂ ਉੱਠਦੇ ਬੰਦਗੀ ਤੋਂ। ਇਹ ਨਿਤਨੇਮ ਚੱਲਦੇ ਨੂੰ ਮੈਨੂੰ ਬਾਰਾਂ, ਸਾਢੇ ਬਾਰਾਂ, ਤੇਰਾਂ ਸਾਲ ਹੋ ਗਏ ਜੀ। ਹਾਂ, ਧੂਣਾ ਸਾਹਿਬ ਦੇ ਦਰਸ਼ਨ ਕਰਾਉਂਦੇ ਜਿੱਥੇ ਅਸੀਂ ਬੰਦਗੀ ਕਰਦੇ, ਭਜਨ ਕਰਦੇ, ਜਿੱਥੋਂ ਇਹ ਸਭ ਕੁਝ ਸੰਗਤ ਸੰਗਤਾਂ ਦੇ ਕਰਮ ਹੁੰਦੇ ਆ।
ਕੇਰਾਂ ਜਿਹੜੀ ਇਹ ਤੁਹਾਡਾ ਦਰਬਾਰ ਸੀ ਕੁਝ ਦਿਨ ਲਈ ਬੰਦ ਹੋ ਗਿਆ ਸੀ।
ਬਸ ਕੁਛ ਦੇਰ ਲਈ ਸਾਨੂੰ ਪ੍ਰਸ਼ਾਸਨ ਨੇ ਰੋਕਤਾ ਸੀ, ਬਾਬਾ ਜੀ ਤੁਸੀਂ ਚੌਂਕੀ ਨਾ ਲਾਓ। ਹੁਣ ਪ੍ਰਸ਼ਾਸਨ ਵੀ ਸਾਡਾ ਆਪਣਾ, ਉਹ ਸਾਡਾ ਖਿਆਲ ਰੱਖਦੇ ਤੇ ਸਾਨੂੰ ਉਹਨਾਂ ਦੀ ਗੱਲ ਮੰਨਣੀ ਪੈਂਦੀ। ਹੁਣ ਪਿਛਲੇ ਵੀਰਵਾਰ ਸਾਨੂੰ ਪ੍ਰਸ਼ਾਸਨ ਨੇ ਰੋਕਿਆ ਸੀ, ਤੁਸੀਂ ਚੌਂਕੀ ਨਹੀਂ ਲਾਣੀ। ਅਸੀਂ ਸੰਗਤ 'ਚ ਆਵਾਜ਼ ਦਿੱਤੀ ਸੀ, ਭਾਈ ਸੱਤ ਤਰੀਕ ਤੋਂ ਬਾਅਦ ਜਦੋਂ ਸਾਡਾ ਫਾਈਨਲ ਹੋ ਗਿਆ, ਨਿਬੇੜਾ ਨਿਬੜ ਗਿਆ, ਉਸ ਤੋਂ ਬਾਅਦ ਸੰਗਤ ਤੋਰਾਂਗੇ। ਹੁਣ ਸਾਡਾ ਕੱਲ੍ਹ ਫਾਈਨਲ ਸਾਰਾ ਨਿਬੜ ਗਿਆ। ਉਹਨਾਂ ਨੇ ਸ਼ਰਤਾਂ ਰੱਖੀਆਂ, ਬਾਬਾ ਜੀ ਤੁਸੀਂ ਸੰਗਤ ਦੀ ਵੀਡੀਓ ਨਹੀਂ ਪਾਣੀ, ਪੁੱਛਾਂ ਦੀ ਵੀਡੀਓ ਨਹੀਂ ਪਾਣੀ, ਸਿਗਰਟ ਬੀੜੀ ਦੀ ਵੀਡੀਓ ਨਹੀਂ ਪਾਣੀ। ਸਿਗਰਟ ਬੀੜੀ ਤਾਂ ਮੈਂ ਵੈਸੇ ਵੀ ਬਹੁਤ ਘਟਾ ਗਈ ਹਾਂ ਜੀ, ਪਹਿਲਾਂ ਬਹੁਤ ਪੀਂਦੀ ਸੀ। ਕਿਉਂ ਜਦੋਂ ਦੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਅਰਦਾਸ ਲਾਈ, ਬਾਬਾ ਜੀ ਮੈਨੂੰ ਕੋਈ ਇਹੋ ਜਿਹਾ ਸਬਰ ਬਖਸ਼ੋ ਜਿਹੜੇ ਕਿ ਮੈਂ ਸਿਗਰਟ ਬੀੜੀਆਂ ਛੱਡ ਚੁੱਕਾ। ਹੁਣ ਮੈਨੂੰ ਸਬਰ ਮਿਲਣ ਲੱਗ ਗਿਆ ਜੀ, ਬੀੜੀਆਂ ਸਿਗਰਟਾਂ ਤੋਂ ਵੀ ਮੈਂ ਜਿਵੇਂ ਕੱਟਦੀ ਜਾਂਦੀ ਹਾਂ।
ਨਹੀਂ, ਇਹ ਤੋਂ ਤੁਹਾਡਾ ਧਰਮ, ਤੁਹਾਡੇ ਗੁਰੂ ਤਾਂ ਨਹੀਂ ਕਹਿੰਦੇ ਵੀ ਜਿਹੜੀ ਸਿਗਰਟ ਬੀੜੀ ਪੀਓ ਜੀ ਜਾਂ ਪੀਣੀ ਜ਼ਰੂਰੀ ਹੈ?
ਸਾਡੀ ਗੱਦੀ ਤੇ ਲੱਗਦੀਆਂ ਜੀ, ਜਿਹੜੇ ਸਾਡੇ ਬਾਪੂ ਗੁਰਮੇਲ ਨਾਥ ਜੀ ਸੀ ਉਹ ਵੀ ਲਾਉਂਦੇ ਸੀਗੇ, ਜਿਹੜੇ ਨਾਥ ਨੂੰ ਗੁਰੂ ਗੋਰਖਨਾਥ ਤੋਂ ਚਿਲਮ ਪੀਂਦੇ ਸੀ। ਇਹ ਨਾਥਾਂ ਦੇ ਨਾਥੀ ਮੂਹੀ ਦੇ ਵਿੱਚ ਸਿਗਰਟ ਬੀੜੀ ਲੱਗਦੀ ਲੱਗਦੀ ਜੀ, ਹੁੱਕਾ, ਸਿਗਰਟ, ਚਿਲਮ ਇਹ ਲਾਣੀ ਪੈਂਦੀ ਆ ਸਾਨੂੰ ਗੱਦੀ ਤੇ ਬਹਿਣ ਲੱਗੇ।
ਤੁਹਾਡੀ ਪੀੜ੍ਹੀ ਬਰ ਪੀੜ੍ਹੀ ਹੈ ਜਿਵੇਂ ਤੁਰੀ ਤੁਰੀ ਆਉਂਦੀ ਹੈ।
ਪਹਿਲਾਂ ਮੇਰੇ ਦਾਦਾ ਜੀ ਗੱਦੀ ਕਰਦੇ ਸੀ, ਉਹਨਾਂ ਤੋਂ ਬੜੇ ਦਾਦਾ, ਪੜਦਾਦਾ, ਛੜਦਾਦਾ, ਇਹ ਸੱਤਵੀਂ ਪੀੜ੍ਹੀ ਦੀ ਮੈਂ ਮਾਲਕ ਹਾਂ ਜੀ ਗੱਦੀ ਦੀ।